ਕਿੰਨਾ ਕੁ ਰਹਿ ਗਿਆ ਵੀਰਪਾਲ ਲਈ?
ਮਾਂ ਬਾਬਾ ਪਿਆ ਮੇਰਾ ਤਾਂ।
ਤੇ ਉਹ ਕੀ ਕਰਦੀ ਹੈਗੀ ਬਹੂ?
ਬਹੁਤਾ ਜੇ ਉੱਠੀ ਨੀ ਮਹਾਰਾਣੀ।
ਹਜੇ ਪਈ ਐ?
ਪਈ ਹੈਗੀ, ਮੈਂ ਕੱਲੀ ਵੀ ਕੀ ਕਰਾਂ।
ਨਹੀਂ ਵਾਖਰੂ, ਤੁਸੀਂ ਤਾਂ ਵੇਖ ਲਾ ਉਹੀ ਗੱਲ, ਲੋਕਾਂ ਦੇ ਉੱਠਦੇ ਉੱਠਦੇ ਸਾਰਾ ਕੰਮ ਨਿਬੇੜ ਕੇ ਬਹਿ ਜਾਂਦੀਆਂ ਸੀਗੀਆਂ।
ਬਹਿ ਜਾਂਦੀਆਂ ਸੀ ਅੱਗੇ ਭੈਣ ਉਧਰਲਾ ਕਰ ਆਉਂਦੀ ਸੀ, ਮੈਂ ਘਰ ਦਾ ਕਰ ਲੈਂਦੀ ਸੀਗੀ। ਹੁਣ ਮੈਂ ਵੀ ਭਾਈ ਇੰਨਾ ਕਿੰਨਾ ਕੁ ਉੱਠ ਜਾਊਂਗੀ, ਮੈਂ ਖਰਚ ਵਧੀ ਜਾਂਦੇ ਹੈਗੇ।
ਤੇ ਵਧੀ ਤੇ ਜਾਂਦੇ ਆ ਹੁਣ, ਉਹੀ ਗੱਲ ਮੈਂ ਤਾਂ ਆਪ ਦੇਖੀ ਜਾਂਦੀ ਆ ਭਾਈ ਹੁਣ।
ਚੀਜ਼ ਨੂੰ ਤਾਂ ਉਹ ਤਾਂ ਨਹੀਂ ਧਰਦੇ, ਆਖਦੇ ਮੈਨੂੰ ਫਲਾਨੀ ਚਾਹੀਦੀ, ਮੈਨੂੰ ਧਮਕੀ ਚਾਹੀਦੀ ਹੈ, ਮੇਰੇ ਆਹ ਚੀਜ਼ ਪਸੰਦ ਨਹੀਂ, ਮੈਨੂੰ ਫਲਾਨਾ ਨਹੀਂ। ਮੈਂ ਵੱਡੇ ਨਾਲ ਤਾਂ ਨਿਭ ਗਿਆ ਸੀ, ਹੁਣ ਨਹੀਂ ਭਾਈ ਸਾਥੋਂ ਜਰਿਆ ਜਾਣਾ।
ਹੁਣ ਫੇਰ ਭਾਈ ਐਂ ਤਾਂ ਕੰਮ ਲੋਟ ਨਹੀਂ ਆਉਣਾ ਕਿੱਥੇ, ਤਾਂ ਹੁਣ ਸਾਰਾ ਤੁਹਾਡਾ ਪੰਜਾਂ ਪੰਜਾਂ ਨਿਬੇੜਨਾ ਸੀ ਉਹਨੇ।
ਤੂੰ ਐ ਹਿਸਾਬ ਲਾ ਲਾ ਵੀ ਸਾਡਾ ਤਾਂ ਇੱਕ ਜਵਾਕ ਆ, ਉਹ ਵੀ ਸਰਕਾਰੀ ਸਕੂਲ ਚ ਲਾ ਰੱਖਿਆ ਸੀ, ਤਾਂ ਖਰਚੇ ਤੋਂ ਡਰਦਿਆਂ ਨੇ।
ਫਿਰ ਉਹੀ ਤਾਂ ਰੌਲੇ ਨਾ, ਮੈਂ ਤਾਂ ਐਂ ਕਹਿੰਦੀ ਸੀ ਚੱਲ ਵੀ ਇਹਨਾਂ ਦਾ ਵਧੀਆ ਨੀਵੀਂ ਜਾਂਦੀ ਹੈ, ਨੀਵੀਂ ਜਾਊਗੀ।
ਕੱਲ ਮੈਂ ਸੁਣ ਲਈਆਂ ਗੱਲਾਂ ਕਰਦੀਆਂ, ਜਿਹੜੀ ਚੀਜ਼ ਆ ਚਾਚੀ ਦੀ ਫਲਾਨੀ ਚੀਜ਼ ਆਈ ਆ ਮੈਂ ਤਾਂ ਮੰਗਾਉਂਗੀ ਚਾਚੀ ਦੀ।
ਹੂੰ।
ਕਿਉਂ ਮੈਂ ਤਾਂ ਕਦੇ ਸਰੀਕਾ ਹੀ ਨਹੀਂ ਕਰਿਆ ਇਹਨਾਂ ਦਾ, ਤਾਂ ਸੱਸ ਨੂੰਹਾਂ ਦੇ ਦੋ ਆਉਂਦੇ ਤੇ ਮੈਂ ਕੱਲੀ ਇੱਕ ਸੂਟ ਦੀ ਮੰਗਾਉਣੀ ਆ।
ਫਿਰ ਉਹੀ ਤਾਂ ਰੌਲੇ ਨਾ, ਤਾਂ ਹੁਣ ਸਾਰਾ ਟੱਬਰ ਹੁੰਦਾ ਗਾ ਤੇ ਤੁਸੀਂ ਸਾਰੇ ਦੋ ਜਣੇ ਹੋਗੇ।
ਮੈਂ ਤਾਂ ਜਦੋਂ ਕਿਤੇ ਮੇਰੇ ਪੇਕੇ ਦੇ ਦਿੰਦੇ, ਮੈਂ ਤਾਂ ਉਹਨਾਂ ਨੂੰ ਵੀ ਐਂ ਕਹਿੰਦੀ ਆ ਵੀ ਚੱਲ ਮਾਂ ਮੇਰਾ ਨਾਂ ਲਿਆਈ, ਮੈਨੂੰ ਤਾਂ ਪੇਕਿਆਂ ਨੇ ਦੇਤਾ।
ਹੈਂ।
ਵੱਡੀ ਭੈਣ ਵੀ ਅੱਗੇ ਐਂ ਕਰਦੀ ਸੀ, ਜੇ ਉਹਦੇ ਪੇਕੇ ਦੇ ਦਿੰਦੇ ਸੀ ਉਹ ਕਹਿੰਦੀ ਸੀ ਮਾਂ ਲਿਆਈ ਨਾ, ਮੇਰੇ ਪੇਕਿਆਂ ਨੇ ਦੇਤਾ।
ਫਿਰ ਉਹ ਕਹਿੰਦਾ ਤੁਸੀਂ ਤਾਂ ਹੁਣ ਟਾਈਮ ਪਾਸ ਭਈ ਕਰ ਲਿਆ ਸੀ, ਇਹ ਤਾਂ ਕੰਮ ਗਲਤ ਹੋ ਗਿਆ।
ਹੁਣ ਇਹਦੇ ਤਾਂ ਪੇਕਿਆਂ ਨੇ ਵੀ ਦੇਤਾ ਤਾਂ ਬਰੋਬਰ ਮੰਗਾ ਕੇ ਬਹਿ ਗਈ ਕਿ ਕਿਉਂ ਆ ਕਿ ਚਾਚੀ ਦਾ ਸੂਟ ਆਇਆ ਕਿ ਮੈਂ ਤਾਂ ਤਾਂ ਮੰਗਾਇਆ ਲੈ।
ਲੈ ਵੀ ਚਾਚੀ ਨਾਲ ਕਿਵੇਂ ਆਉਂਦਾ, ਤੂੰ ਤਾਂ ਹੁਣ ਨੂੰਹ ਸੱਸ ਦੇ ਤੁਹਾਡੇ ਤਾਂ ਆ ਗਈ ਤੇ ਇਹਦਾ ਕੱਦ- ਤੇਰਾ ਕੱਦੀ ਦਾ ਹੈ।
ਹਾਂ ਫਿਰ
ਤੇ ਫਿਰ ਤੂੰ ਕਹੀ ਚਾਚੀ ਨਾਲ ਕਿਵੇਂ ਮਿਲ ਗਈ ਆ?
ਫਿਰ ਮੈਂ ਤਾਂ ਬੋਲੀ ਨੀ, ਮੈਂ ਕਿਹਾ ਮੈਂ ਤੈਨੂੰ ਆਖੂੰਗੀ ਵੀ ਭਾਈ ਹੁਣ ਤਾਂ ਫਿਰ ਮੈਨੂੰ ਤਾਂ ਲੱਗਦਾ ਵੀ ਆਪਣੇ ਭਾਂਡੇ ਖਿੰਡਣਗੇ।
ਨਹੀਂ ਹੁਣ ਨੀ ਆਪਣਾ ਹੁੰਦਾ।
ਅੱਗੇ ਭਾਈ ਤੇਰੀ ਮਰਜ਼ੀ ਰਹਿ ਜੂ, ਦੇਖ ਤੂੰ ਜਿਵੇਂ ਕਰੇਂਗੀ ਉਵੇਂ ਕਰ ਲਾਂਗੇ, ਪਰ ਸਾਡਾ ਮਾਂ ਨਹੀਂ ਬਣਾਣੀ।
ਨਹੀਂ ਨਿਭਦਾ ਫਿਰ ਹੁਣ ਆਇਆ ਤੂੰ ਤਾਂ ਹੁਣ ਤੜਕੇ ਦੀ ਮੈਂ ਦੇਖੀ ਜਾਂਦੀ ਆ ਤੈਨੂੰ।
ਭੈਣ ਉਧਰ ਲੱਗੀ ਪਈ, ਮੈਂ ਇੱਧਰ ਲੱਗੀ ਪਈ ਆ, ਪਈ ਆ ਹਜੇ।
ਹਾਂ।
ਜੇ ਕਹਿਣੇ ਆ ਤਾਂ ਹੁੰਦਾ ਕਾਕੇ ਦੀ ਰੋਟੀ ਵੀ ਅੱਜ ਮੈਂ ਪਕਾਈ ਆ,
ਮੈਂ ਤਾਂ ਹੁਣ ਤੇ ਰੋਟੀ ਵੀ ਨੀ ਲਾਈ।
ਉਹਦੀ ਰੋਟੀ ਵੀ ਨੀ ਲਾਈ ਆ ਕਿ ਮੈਨੂੰ ਤਾਂ ਤਾਪ ਚੜਿਆ ਪਿਆ।
ਡੰਡਾ ਖਿੱਚਣਾ ਪਊਗਾ, ਐਂ ਨੀ ਲੋਟ ਆਉਂਦਾ।
ਫਿਰ ਹੁਣ ਆਪਦੇ ਬੰਦੇ ਦੀ ਰੋਟੀ ਤਾਂ ਲਾ ਦੇ, ਚੱਲ ਡਿਊਟੀ ਜਾਂਦੇ ਦੀ, ਹੋਰ ਤਾਂ ਚੱਲ ਦੇਖੀ ਜਾਵੇ।
ਹਾਂ ਫਿਰ ਹੁਣ ਉਹੀ ਗੱਲ ਵੀ ਕਿੰਨਾ ਕੰਮ ਹੈ, ਕੰਮ ਕੀ ਹੈ ਲੈ, ਮਟਿਆਰ ਸਾਰੀ ਆ ਉਹ।
ਚੱਲ ਮੈਂ ਤਾਂ ਕਰਦੀ ਆ ਫਿਰ, ਮੈਨੂੰ ਤਾਂ ਬੈਠੇ ਕਿੱਥੇ ਸਰਦਾ। ਮੈਂ ਤਾਂ ਤੈਨੂੰ ਦੱਸਣ ਮਾਰੀ ਬਹਿ ਗਈ, ਮੈਂ ਕਿਹਾ ਫਿਰ ਆਖੇਂਗੀ ਦੱਸਿਆ ਨੀਗਾ।
ਐਂ ਨੀ ਲੋਟ ਆਉਂਦਾ ਕੰਮ ਬਈ।
ਬਸ ਤੂੰ ਆਪ ਹੀ ਦੇਖ ਲਈ ਫਿਰ ਹੁਣ।
ਮੈਂ ਕੀ ਦੇਖਣਾ, ਉਹ ਤਾਂ ਕਰ ਲਓ ਫਿਰ ਜਿਵੇਂ ਹਿਸਾਬ ਚ ਆਉਂਦਾ ਤੁਹਾਡਾ ਭਾਈ। ਮੈਂ ਤਾਂ ਐਂ ਕਹਿੰਦੀ ਸੀ ਚੱਲ ਨਿੰਮੀ ਜਾਂਦੀ ਤੁਹਾਡੀ ਵਧੀਆ ਸੀ ਉਹ। ਹੂੰ। ਪਰ ਨਹੀਂ ਹੁਣ ਇਹ ਉਹ ਕਰਦੀ।
ਸੁੰਬਰ ਲੈ ਵੀਰਪਾਲ, ਤੇ ਭਾਂਡਾ ਠੀਕਰ ਜਿਹਾ ਚੱਕਤਾ। ਲੈ ਬੋਲੀ ਨੀ ਅੱਜ, ਇਹਨੂੰ ਕੀ ਹੋ ਗਿਆ?
ਵੀਰਪਾਲ ਨੂੰ ਕੀ ਹੋ ਰਿਹਾ ਬੇਬੇ, ਅੱਜ ਬੋਲਦੀ ਨੀ ਮੇਰੇ ਨਾਲ?
ਕੀ ਪਤਾ ਭਾਈ, ਹੁਣ ਤੁਸੀਂ ਕੱਲ੍ਹ ਗੱਲਾਂ ਕਰੀ ਜਾਂਦੀਆਂ ਸੀਗੀਆਂ, ਸੁਣ ਲਈਆਂ ਇਹਨੇ।
ਕਿਵੇਂ ਗੱਲਾਂ?
ਕੱਲ੍ਹ ਲੀੜਾ ਲੂੜਾ ਦੀਆਂ ਗੱਲਾਂ ਕਰਦੀਆਂ ਹੋਣਗੀਆਂ ਤੁਸੀਂ ਨੂੰ ਸੱਸ।
ਉਹ ਆਹੀ ਆ ਆਪਣੀ ਵੀਰਪਾ, ਆਹ ਵੀਰਾਂ ਬੇਬੇ, ਮੈਂ ਕਾਹਨੂੰ ਕੁਛ ਕਰਦੀ ਆ?
ਕਰਦੀ ਆ ਕਿ ਭਾਈ ਮੈਂ ਤਾਂ ਕਹਿੰਦੀ ਵੀ ਮੇਰੇ ਜਿਉਂਦੇ ਜਿਉਂਦੇ ਮੈਂ ਤਾਂ ਇਕੱਠ ਚਾਹੁੰਦੀ ਸੀਗੀ ਦੇਖ, ਵੀ ਇਕੱਠ ਵਰਗੀ ਰੀਸ ਨਹੀਂ।
ਹਾਂ, ਤੇ ਫਿਰ ਹੁਣ ਕੀ ਹੋ ਗਿਆ?
ਤੇ ਹੁਣ ਇਹ ਕਹਿੰਦੀ ਮੇਰੇ ਭਾਂਡੇ ਅੱਡ ਕਰੋ ਕੇ।
ਅੱਛਾ, ਇੰਨੀਆਂ ਗੱਲਾਂ ਤੇ ਪਹੁੰਚ ਗਈ।
ਇੰਨੀਆਂ ਗੱਲਾਂ ਤੇ ਹੁਣ ਇਹ ਕਹਿੰਦੀ ਵੀ ਭਾਈ ਮੇਰਾ ਤਾਂ ਨਿਮਦਾ ਨਹੀਂ, ਕਹਿੰਦੀ ਭੈਣ ਨਾਲ ਨਿਮ ਗਿਆ।
ਫਿਰ ਭੈਣ ਨਾਲ ਤਾਂ ਨਿਭ ਗਿਆ, ਭੈਣ ਤਾਂ ਹੁਣ ਵੀ ਨੀ ਫਰਕ ਰੱਖਦੀ, ਫਿਰ ਹੁਣ ਇਹਦਾ ਕੀ ਕਰੀਏ?
ਫਿਰ ਉਹ ਹਜੇ ਨਹੀਂ ਉੱਠੀ ਦਾ, ਹੁਣ ਲੱਤ ਦੇ ਉੱਤੇ ਪਾਣੀ ਆਉਂਦਾ ਇਹਨੇ ਹੁਣ ਵਿਚਾਰੀ ਨੇ ਢੂਹੀ ਦੁਖਦੀ ਹੈ ਮਸਾਂ ਸੁੰਬੜੇ
ਮੈਂ ਤਾਂ ਹੁਣ ਅੱਠ ਵਜੇ ਦੀ ਬਾੜੇ ਗਈਆਂ ਲਾ ਉਧਰ, ਹੁਣ ਆਈਆਂ।
ਹੈਂ। ਵੀ ਐਂ ਹੁਣ ਕੋਈ ਮਾੜਾ ਮੋਟਾ ਦੇਖਣਾ ਹੀ ਪੈਂਦਾ ਫਿਰ
ਕੀ ਕਰਿਆ ਜਾਵੇ ਫਿਰ ਹੁਣ ਬੇਬੇ ਇਹਦਾ ਤਾਂ ਹੁਣ ਆਪਾਂ ਕਿਹੜਾ ਦਾ ਦਿਮਾਗ ਫਰੋਲ ਕੇ ਦੇਖਿਆ ਸੀ।
ਵੀ ਦਿਮਾਗ ਤਾਂ ਨਹੀਂ।
ਮੈਂ ਤਾਂ ਉਦੋਂ ਆਖਿਆ ਸੀ, ਉਦੋਂ ਤਾਂ ਇਹੀ ਨੀ ਮੰਨੀ ਵੀਰਪਾਲ, ਮੈਨੂੰ ਵਧੀਆ ਲੱਗਦੀ ਹੈ ਕੁੜੀ, ਮੈਨੂੰ ਵਧੀਆ ਲੱਗਦੀ ਹੈ, ਇਹੀ ਨੇ ਜ਼ੋਰ ਜ਼ੋਰ ਪਾ ਕੇ ਉਹੀ ਗੱਲ ਵਿਆਹ ਦਵਾਤਾ।
ਹੁਣ ਮੈਂ ਦੇਖੀ ਜਾਂਦੀ ਹਾਂ ਨਾ ਸਾਰਾ ਤਾਂ ਵਿਹੜਾ ਸੁੰਬਰਿਆ ਦੇਖ।
ਹਾਂ, ਕੰਮ ਤਾਂ ਮੈਂ ਹੁਣ ਬੁਲਾਈ, ਮੈਂ ਕਿਹਾ ਕੁੜੇ ਵੀਰਪਾਲ ਸੁੰਬਰ ਲਿਆ
ਹਾਂ, ਪਹਿਲਾਂ ਟੋਕਰਾ ਭਾਂਡਾ ਨਮਾਜ਼ ਕੇ ਆਈਏ ਚਾਹ ਦਾ।
ਹੂੰ ਕਹਿ ਕੇ, ਤੇ ਮੈਂ ਕਿਹਾ ਗਾਹਾਂ ਵਾਲਾ ਭਾਂਡਾ ਠੀਕਰ ਜਿਹਾ ਚੱਕਤਾ ਤੇ ਬੋਲੂਗੀ ਨੀ ਮੇਰੇ ਨਾਲ।
ਹੁਣ ਬੋਲੇ ਕੀ ਫਿਰ ਉਹੀ ਗੱਲ, ਫਿਰ ਉਹ ਤਾਂ ਪਈ ਆ ਮਹਾਰਾਣੀ।
ਫਿਰ ਉਹੀ ਗੱਲ ਵੀ ਗੁੱਸਾ ਤਾਂ ਉਹ ਤੇ ਬੋਲਦੀ ਮੇਰੇ ਨਾਲ ਨਹੀਂ ਹੈਗੀ।
ਨਹੀਂ ਬਈ ਫਿਰ ਹੁਣ ਇਹ ਤਾਂ ਲੋਟ ਜੇ ਨਹੀਂ ਹੁੰਦਾ ਕੰਮ, ਕੰਮ ਜੇ ਆਪਣਾ ਹੋਰ ਹੀ ਖਿੰਡ ਜੇ ਗਿਆ।
ਚੱਲ ਫਿਰ ਮਰਜ਼ੀ ਆ ਭਾਈ, ਹੁਣ ਮੇਰੇ ਤਾਂ ਕੋਈ ਸਾਰੇ ਨਹੀਂ ਦੇਖ ਬੇਬੇ, ਮੈਂ ਤਾਂ ਜਿਹੇ ਜਿਹੇ ਜੋਗਰੀਆਂ ਦੇਖ ਨਾਲ ਇਹਦੇ ਕਰੀ ਜਾਨੀ ਆ, ਕਦੇ ਮੈਂ ਤਾਂ ਸਰੀਕਾ ਨਹੀਂ ਕਰਿਆ, ਮੈਂ ਤਾਂ ਕਦੇ ਸੁੱਤੀ ਨਹੀਂ ਠਾਈ ਸੀ ਦੇਖ ਵੀਰਪਾਲ।
ਤੂੰ ਤਾਂ ਨਹੀਂ ਕਰਿਆਗਾ, ਹੁਣ ਉਹੀ ਗੱਲ ਆਪ ਨੂੰ ਸੋਚ ਹੋਈ ਪਈ ਐ।
ਤੇਰੇ ਸਾਹਮਣੇ ਮੈਂ ਜਿੱਦਾਂ ਦੀ ਆਈ ਆ, ਕਿਤੇ ਮੈਂ ਵੀਰਪਾਲ ਨੂੰ ਸੁੱਤੀ ਨਹੀਂ ਠਾਇਆ।
ਤੂੰ ਤਾਂ ਨਹੀਂ ਠਾਇਆ ਫਿਰ ਹੁਣ ਭਾਈ ਬਹੂ ਦੀ ਮਾੜੀ ਗੱਲ ਐ ਫਿਰ ਹੁਣ ਦੱਸ
ਫੇਰ ਫਿਰ ਹੁਣ ਉਹਦੇ ਤਾਂ ਮੈਂ ਕੀ ਕਰਾਂ, ਮੈਂ ਕੋਈ ਸਿਰ 'ਚ ਘੋਲ ਕੇ ਪਾਵਾਂ ਉਹਦੇ, ਜਿਹੇ ਜਿਹਾ ਦਿਮਾਗ ਆ ਵਰਤੀ ਜਾਂਦੀ ਹੈ।
ਵੀ ਆਪਣਾ ਤਾਂ ਹੁਣ ਇਕੱਠ ਹੀ ਵਾਹ ਵਧੀਆ ਨਹੀਂ ਮੈਂ ਅਸੀਂ ਦੇਖ ਕਿਤੇ ਕੋਈ ਫਰਕ ਹੀ ਨਹੀਂ ਰੱਖਿਆ ਸੀ ਦੇਖ। ਤੇਰਾ ਘਰ 'ਚ ਫਰਕ ਪੈ ਗਿਆ ਮੁੜ ਕੇ ਲੋਟ ਨਹੀਂ ਆਉਂਦਾ।
ਫਰਕ ਤਾਂ ਰੱਖਿਆ ਨਹੀਂ ਸੀ ਫਿਰ ਹੁਣ ਫਿਰ ਹੁਣ ਕੀ ਕਰਿਆ ਜਾਵੇ? ਤੇ ਹਜੇ ਕਾਲੇ ਨੂੰ ਤਾਂ ਨਹੀਂ ਦੱਸਿਆ ਉਹਨੇ ਕੁਛ?
ਦੱਸਿਆ ਦੁੱਸਿਆ ਤਾਂ ਹੁਣ ਕਿਸੇ ਨੂੰ ਨਹੀਂ ਗਾ ਗੱਲ ਕਰ ਵੀ ਹੁਣ ਆਏ ਆ ਵੀ ਮੈਂ ਤਾਂ ਭਾਈ ਭਾਂਡੇ ਖੰਡਿਆ ਕੇ ਤੁਹਾਡੇ ਰਾਜੀ ਵੀ ਨਹੀਂ ਦੇਖ, ਮੈਂ ਤਾਂ ਇਕੱਠ ਹੀ ਚਾਹੁੰਦੀ ਆ।
ਤੈਨੂੰ ਕਹਿੰਦੀ ਸੀ ਹੈਂ? ਕਹਿੰਦੀ ਆ ਹੁਣ ਵੀਰਪਾਲ ਵੀ ਮੈਂ ਅੱਡ ਹੋਣ?
ਉਹ ਤਾਂ ਕਹਿੰਦੀ ਆ ਮੈਨੂੰ, ਕਹੇਗੀ ਕਹਿੰਦੀ ਤੂੰ ਹੀ ਕਰਦੇ, ਕਹਿੰਦੀ ਮੈਨੂੰ ਤਾਂ ਪਾਸੇ।
ਅੱਛਾ ਚੱਲ ਮੈਂ ਪੁੱਛਦੀ ਆ, ਦੇਖਦੀ ਆ, ਪਈ ਆ ਵੀਰ ਵੀਰਾਂ?
ਹਾਂ, ਉਹ ਤਾਂ ਪਈ ਆ ਭੈਣੇ।
ਚੱਲ ਮੈਂ ਠਾਉਣੀ ਆ ਫਿਰ ਉਹਨੂੰ, ਕੀ ਕਹਿੰਦੀ ਹੈਗੀ।
ਹੂੰ, ਇਹ ਮਟਿਆਰ ਸਾਰੀ ਲੱਤ ਦੇ ਉੱਤੇ ਪਾਣੀ ਆਉਂਦਾ ਹੈਂ।
ਮੈਂ ਕੀ ਕਰਾਂ ਬੇਬੇ, ਮੈਂ ਤਾਂ ਇੱਧਰ ਜਿਹੋ ਜਿਹਾ ਹੁੰਦਾ ਕਰਾ ਜਾਨੀ ਆ, ਫਿਰ ਤੈਨੂੰ ਪਤਾ ਦਸ ਪਸ਼ੂ ਆ ਉੱਧਰ।
ਤੇ ਤੁਸੀਂ ਹੁਣ ਮਟਿਆਰਾਂ ਨੇ ਕਿਤੇ ਲੋਕਾਂ ਦੇ ਸੁੱਤੇ ਸੁੱਤੇ ਕੰਮ ਨਿਬੇੜ ਕੇ ਵਿਹਲੀਆਂ ਹੁੰਦੀਆਂ,
ਹੁਣ ਮੈਂ ਤਾਂ ਬਾੜੇ ਵਾਲਾ ਤਾਂ ਕਰਿਆ ਹੀ, ਹੁਣ ਇੱਧਰ ਦੇਖਦੀ ਆ, ਪੁੱਛਦੀ ਆ ਉਹਨੂੰ।
ਹੋਰ ਐਂ ਹੋਇਆ ਪਿਆ ਹੈਗਾ।
ਦੇਖਾਂ ਕਿੱਥੇ ਪਈ ਆ ਮਹਾਰਾਣੀ, ਮੈਂ ਕਿੱਦਾਂ ਦੀ ਡਰਦੀ ਸੀਗੀ ਜਿਹੜੇ ਕੰਮ ਤੋਂ ਆ ਪਈ ਆ ਲੈ ਮੌਜ ਨਾਲ।
ਨੀ ਵੀਰਾ,
ਹੂੰ।
ਹਾਏ ਪਈਆਂ ਤੂੰ ਜਮੇ ਘੁੰਮਣ ਗੋਛੀ ਹੋਈ, ਕੀ ਗੱਲ ਆ, ਉੱਠੀ ਨੀ ਤੂੰ ਰਜਾਈ ਚੋਂ?
ਮੇਰਾ ਸਿਰ ਦੁਖੀ ਜਾਂਦਾ ਸੀਗਾ ਮੰਮੀ,
ਤੇ ਸਿਰ ਦੁਖੀ ਜਾਂਦਾ, ਗੋਲੀ ਗੋਲੀ ਲੈ ਕੇ ਉੱਠ, ਗਿਆਰਾਂ ਵੱਜ ਗਏ।
ਬੁਖਾਰ ਵੀ ਚੜਿਆ ਪਿਆ ਹੈਗਾ ਮੈਨੂੰ, ਤਾਂ ਨਹੀਂ ਉੱਠੀ ਮੈਂ।
ਵੀਰਾ ਤੂੰ ਨਾ ਘਰ ਨੂੰ ਖਰਾਬ ਕਰੀ ਜਾਨੀ ਆ ਢਾਂਚਾ। ਉਹ ਤੇਰੀ ਚਾਚੀ ਨਾ ਬੇਬੇ ਕੋਲੇ ਸੌ ਸੌ ਕੁਛ ਬੋਲ ਕੇ ਆਈ ਐ, ਤੇ ਤੂੰ ਕੱਲ ਉਹਦੇ ਸੂਟਾਂ ਨੂੰ ਸੁਣਾਈ ਗਈ, ਉਹ ਕਹਿੰਦੀ ਅਸੀਂ ਤਾਂ ਅੱਡ ਹੋਵਾਂਗੇ ਹੁਣ।
ਫਿਰ ਆਪਾਂ ਤਾਂ ਊਂ ਗੱਲ ਕਰਦੀ ਸੀ, ਮੈਂ ਕਿਹੜਾ ਕੋਈ ਉਹ ਗੱਲ ਲਾ ਕੇ ਕਹੀ ਸੀਗੀ, ਸਹੀ ਗੱਲ ਕੀਤੀ ਸੀ।
ਤੇ ਲਾ ਕੇ ਕਹੀ ਸੀ ਫਿਰ ਹੁਣ ਤੈਨੂੰ ਮੈਂ ਕਿਹਾ ਹੀ ਸੀਗਾ, ਮੈਂ ਤਾਂ ਕਦੇ ਉਹ ਸੁੱਤੀ ਨਹੀਂ ਠਾਈ ਹੈਗੀ, ਆਪਦੀਆਂ ਧੀਆਂ ਵਾਂਗੂ ਰੱਖੀ ਸੀਗੀ, ਤੇ ਤੂੰ ਮਿੰਟਾਂ 'ਚ ਹੀ ਆ ਕੇ ਕੰਮ ਖਰਾਬ ਕਰੀ ਜਾਨੀ ਆ ਸਾਡਾ।
ਫਿਰ ਮੈਂ ਤਾਂ ਕੀ ਖਰਾਬ ਕਰਤਾ, ਮੈਨੂੰ ਤਾਂ ਬੁਖਾਰ ਚੜਿਆ ਸੀ, ਮੈਂ ਤਾਂ ਪਈ ਸੀ, ਅੱਜ ਤਾਂ ਪਈ,
ਬੁਖਾਰ ਸੀ, ਤੂੰ ਕੋਈ ਗੋਲੀ ਲੈ ਫੜਾਉਂਦੀ।
ਅੱਜ ਹੀ ਨਹੀਂ ਉੱਠੀ ਅੱਜ।
ਉਹ ਹੁਣ ਸੁੰਭਰ ਕੇ ਆਈ ਹੈ, ਹੁਣ ਭਾਂਡਿਆਂ ਦਾ ਟੋਕਰਾ ਮਾਂਜ ਕੇ ਗਈ ਹੈ ਪਹਿਲਾਂ, ਮੇਰੇ ਨਾਲ ਵੀ ਬੋਲਣੋਂ ਹਟ ਗਈ ਉਹ ਤਾਂ ਹੁਣ।
ਕਿਉਂ?
ਲਾਹੌਰ ਹੁਣ ਅਗਲੇ ਨੂੰ ਗੁੱਸਾ ਆਉਂਦਾਗਾ ਵੀ ਉਹ ਨੂੰਹ ਆ, ਉਹ ਤਾਂ ਮੌਜ ਨਾਲ ਪਈ ਆ, ਮੇਰਾ ਬਾੜੇ ਨੀ ਲੋਟ ਆਉਂਦਾ। ਸਾਰਾ ਕੰਮ ਤੇਰੀ ਚਾਚੀ ਨੇ ਕੱਲੀ ਨੇ ਕਰਿਆ ਇੱਧਰ।
ਫਿਰ ਕੀ ਹੋ ਗਿਆ, ਅੱਗੇ ਮੈਂ ਕਰਦੀ ਸੀ, ਅੱਜ ਚਾਚੀ ਨੇ ਕਰ ਲਿਆ।
ਚਾਚੀ ਨੇ ਕਰ ਲਿਆ, ਫਿਰ ਉਹ ਤਾਂ ਉਹੀ ਗੱਲ, ਦੋ ਜਾਣੇ ਨੇਗੇ, ਉਹਨਾਂ ਦਾ ਕੀ ਖਰਚਾ ਗਾ, ਖਰਚ ਤਾਂ ਆਪਣਾ ਗਾ।
ਤੇ ਫਿਰ ਖਰਚੇ ਉਹਨਾਂ ਦਾ ਕ- ਹੈਗਾ ਤੇ ਆਪਣੇ ਵੀ ਤਿੰਨ ਜਣੇ ਕਮਾਉਣੇ ਆਂਗੇ ਤੇ ਉਹ ਜੀ ਦੋ ਜਣੇ ਕਰਦੇ ਆ।
ਤਿੰਨ ਜਾਣੇ ਕਮਾਉਣੇ, ਤੇਰਾ ਪਿਓ ਤੋਂ ਤਾਂ ਕੁਛ ਹੁੰਦਾ ਹੀ ਨਹੀਂ ਹੈਗਾ, ਉਹਦਾ ਅਮਲੀ ਭੰਗੀ ਆ, ਪਹਿਲਾਂ ਤਾਂ ਭੋਰਾ ਭੁੱਕੀ ਦਾ ਖਾਂਦਾਗਾ।
ਫਿਰ ਕੀ ਹੋ ਗਿਆ, ਮੈਂ ਸਾਰੇ ਕਰਦੇ ਆਂਗੇ ਉਹ ਮਰਜ਼ੀ
ਕੰਮ ਤਾਂ ਕਾਲੇ ਦੇ ਸਿਰ ਤੇ ਹੀ ਆ, ਖੇਤ ਬੰਨੇ ਦਾ ਤਾਂ ਕਾਲਾ ਹੀ ਕਰਦਾ ਸਾਰਾ। ਐਂ ਤੂੰ ਤੂੰ ਤਾਂ ਬਸ ਇੱਕ ਐਂ ਦੇਖ ਲਿਆ ਵੀ ਹਾਂ ਅਸੀਂ ਤਿੰਨ ਜਾਣੇ ਕਮਾਉਣੇ, ਕੀ ਕਮਾਉਣਾ ਹੁਣ, ਘਰ ਦਾ ਕੰਮ ਤਾਂ ਬੁੜੀਆਂ ਨੇ ਕਰਨਾ ਹੀ ਹੈ।
ਫਿਰ ਕੁਛ ਨਹੀਂ ਹੁੰਦਾ ਗਾ ਦੋ ਜਣੇ
ਕੱਲੇ ਕਾਕੇ ਦੇ ਲਾ ਲਾ ਤੂੰ, ਜਿਹੜੀ ਤਨਖਾਹ ਆਉਂਦੀ ਹੈ ਪਾਪਾ ਦਾ ਤੇਰਾ, ਉਹ ਉੱਥੇ ਬਹਿ ਜਾਂਦਾ ਜਾ ਕੇ ਸੱਥ 'ਚ, ਉਹ ਤੋਂ ਤਾਂ ਡੱਕਾ ਹੁੰਦਾ ਹੀ ਨਹੀਂ।
ਤੇ ਮੈਂ ਚਲ ਜਿੰਨੇ ਜੋਗੇ ਹੈਗੇ ਕਰਦੇ ਤਾਂ ਹੈਗੇ ਆ,
ਤੂੰ ਨਾ ਵੀਰਾ ਸਿਆਣੀ ਬਣ ਜਾ, ਮੈਂ ਤੈਨੂੰ ਦੱਸਾਂ, ਜੇ ਕੇਰਾ ਆਪਣਾ ਚੁੱਲ੍ਹਾ ਅੱਡ ਹੋ ਗਿਆ ਆਪਣੇ ਤਾਂ ਮੈਨੂੰ ਲੱਗਦਾ ਚਾਹ ਪਾਣੀ ਦਾ ਲੋਟ ਹੀ ਨਹੀਂ ਆਉਣਾ ਖਰਚਾ।
ਸਾਰਾ ਕੁਝ ਹੋ ਜਾਊਗਾ ਮੰਮੀ, ਤੂੰ ਤਾਂ ਉਹੀ ਕਰੀ ਜਾਂਦੀ, ਉਹੀ ਡਰੀ ਜਾਂਦੀ ਹੈਗੀ ਨਾ ਬੀਬੀ ਤਾਂ ਡਰੀ ਜਾਂਦੀ ਆ।
ਡਰਨ ਵਾਲੀ ਗੱਲ ਨਹੀਂ ਹੁੰਦੀ ਹੈਗੀ, ਘਰ 'ਚ ਥਵਾਕ ਬਹੁਤ ਚੰਗਾ ਹੁੰਦਾ, ਮੈਂ ਤੈਨੂੰ ਦੱਸਾਂ। ਥਵਾਕ ਨਾਲ ਤਾਂ ਕਿੰਨਾ ਹੀ ਕੁਛ ਬਣਾ ਲਾ। ਤੂੰ ਤਾਂ ਆ ਕੇ ਤੇ ਮੌਜ ਨਾਲ ਪਈਆਂ, ਗਿਆਰਾਂ ਵੱਜ ਗਏ, ਤੈਨੂੰ ਆਈ ਨੀ ਸੰਗ ਆਈ ਹੈਗੀ ਵੀ ਮੈਂ ਦੇਖਾਂ ਵੀ ਮੇਰੀ ਮੰਮੀ ਬਾੜੇ ਗਈ ਆ, ਮੈਂ ਚਾਚੀ ਨਾਲ ਮਾੜਾ ਮੋਟਾ ਕੰਮ ਕਰਾ ਦਿਆਂ।
ਤੁਸੀਂ ਕਹੀ ਤਾਂ ਜਾਂਦੇ ਸੀ, ਮੈਂ ਤਾਂ ਉੱਠਿਆ ਨਹੀਂ ਗਿਆ, ਮੈਂ ਤਾਂ ਹੀ ਨਹੀਂ ਉੱਠੀ ਹੈਗੀ।
ਉੱਠਿਆ ਤਾਂ ਕਿਉਂ ਨਹੀਂ ਗਿਆ ਹੈਗਾ, ਤੂੰ ਤਾਂ ਉਹੀ ਥੋੜੀ ਜਿਹੀ ਜ਼ਿਆਦੇ ਉਹ ਹੋ ਗਈ ਹੁਣ ਮਾਚਲੀ।
ਅੱਜ ਹੀ ਪਈ ਹੈਗੀ, ਅੱਜ ਹੀ ਲੱਗ ਗਏ ਕਿਵੇਂ ਕਰਨ।
ਹਾਂ, ਅਸਲ ਤਾਂ ਮੈਂ ਹੀ ਚਮੜਾ ਲਈ ਜਿਹੜੀ ਮੈਂ ਉਹਦੇ ਕਾਕੇ ਨਾਲ ਮੰਡੀ ਚੜਾਤਾ ਤੈਨੂੰ।
ਤੇ ਫਿਰ ਮੈਂ ਕਾਕੇ ਨਹੀਂ ਗਈ ਸੀ, ਮੈਂ ਕਿਹੜਾ ਕਿਸੇ ਹੋਰ ਨਾਲ ਗਈ ਸੀ।
ਹਾਂ, ਕਾਕੇ ਨਾਲ ਤਾਂ ਗਈ ਸੀ, ਫਿਰ ਹੁਣ ਤੂੰ ਤਾਂ ਜਮਾ ਕੰਮ ਵੀ ਛੱਡ ਗਈ। ਲੈ
ਅਸਲ ਤਾਂ ਤੁਸੀਂ ਉਹਦੇ ਦੀ ਔਖੇ ਹੋ ਰਹੇ ਜਿੱਦਾਂ ਦੀ ਮੈਂ ਕਾਕੇ ਨਾਲ ਜਾ ਕੇ ਸਮਾਨ ਲਿਆਈ ਹੈਗੀ।
ਸਮਾਨ ਸਾਡੇ ਕੋਈ ਲਿਆਇਆ ਨਹੀਂ ਸੀ ਭਾਈ, ਸਾਨੂੰ ਇਹ ਗੱਲ ਬੁਰੀ ਲੱਗੀ ਸਾਰੇ ਟੱਬਰ ਨੂੰ ਤੇਰੀ।
ਹੁਣ ਤਾਂ ਚੱਲਦਾ ਹਰੇਕ ਹੀ ਲਿਆਉਂਦਾ ਗਾ, ਤੂੰ ਚਾਹ ਕਰ ਲੈ ਜਾ।
ਲੈ ਕਰਦੇ ਇਹਨੂੰ ਨੇਕੜੂ ਪਾਈਗੀ ਮਹਾਰਾਣੀ, ਦੇਉਂਗੀ ਤੈਨੂੰ ਮੈਂ ਕਰਕੇ ਨੇਕੜੂ। ਆਉਣ ਦੇ ਅੱਜ ਕਾਕੇ ਨੂੰ, ਕਰਦੀ ਆ ਮੈਂ ਗੱਲ।
ਲੈ ਵੀਰਾ ਉੱਠਣੀ ਪਊਗਾ, ਕਿਹੜੀ ਬੁੜੀ ਨੇਕੜ ਕਰਕੇ ਦਊ ਤੈਨੂੰ। ਚੱਲ ਆ ਚਾਚੀ ਨੇ ਵੀ ਵਧੀਆ ਆਪ ਹੀ ਗੱਲ ਛੇੜ ਲਈ, ਅੱਡੀ ਤਾਂ ਮੈਂ ਭਾਲਦੀ ਸੀ ਵੀ ਅੱਡ ਹੋਈਏ, ਆਪ ਹੀ ਗੱਲ ਕਰ ਲਈ ਚਾਚੀ ਨੇ, ਇਹ ਵੀ ਵਧੀਆ। ਭਾਂਡੇ ਸਾਰੇ ਐਂ ਪਏ ਨੇਗੇ, ਬੀਬੀ ਕਹਿੰਦੀ ਸੀ ਤੇ ਚਾਚੀ ਨੇ ਮਾਂਜ ਤੇ, ਸਾਰੀਆਂ ਤਾਂ ਵਿਹਲੀਆਂ ਹੀ ਫਿਰਦੀਆਂ ਨੇ, ਕੰਮ ਸਾਰਾ ਮੈਨੂੰ ਹੀ ਕਰਨਾ ਪਊ। ਅੱਜ ਪੈ ਗਈ ਮਾੜਾ ਜਿਹਾ ਤੇ ਟੱਪੀ ਗਈ ਐ ਬੁੜੀ। ਚੱਲ ਮਾਂਜ ਕੇ ਕਿਰਾ ਕਰਦੀ ਆ ਚਾਹ, ਫਿਰ ਦੇਖਦੇ ਕੀ ਬਣਦਾ ਬਾਹਰ।
ਕਿਵੇਂ ਬੇਬੇ?
ਠੀਕ ਹੈ ਪੁੱਤ।
ਬਾਹਰ ਨਿਕਲ ਕੇ ਬਹਿ ਗਈ?
ਹੋਰ ਮੈਂ ਅੰਦਰੋਂ ਜੀ ਜੀ ਜੱਕ ਕੇ ਮੈਂ ਇੱਥੇ ਆ ਗਈ।
ਅੱਛਾ,
ਇੱਧਰੋਂ ਆਇਆ ਤੂੰ?
ਮੈਂ ਤਾਂ ਇੱਧਰੋਂ ਆਇਆ ਹੈਗਾ, ਇੱਥੇ ਪੀਤੇ ਕੋਲੇ ਬੈਠਾ ਸੀ। ਉਹ ਮੈਨੂੰ ਉਹਨੇ ਕਰਿਆ ਸੀ ਫੋਨ, ਕਹਿੰਦੇ ਧੱਦੂ ਮੁੱਕਾ ਪਾ ਰੱਖਿਆ ਇਹਨਾਂ ਨੇ, ਕੀ ਗੱਲ ਹੋ ਗਈ ਹੁਣ ਘਰੇ?
ਅੱਛਾ। ਭਾਈ ਕੋਈ ਆ ਬਹੂ ਨਹੀਂ ਕਰਿਆ ਜਿੰਨਾ ਕੰਮ ਕਰਿਆ।
ਹੁਣ ਅੱਡ ਹੋਣ ਨੂੰ ਆਖੀ ਜਾਂਦੀਆਂ, ਨਵਾਂ ਸਿਆਪਾ।
ਉਹ ਮ- ਲੀੜੇ ਲਿਆਂਦੇ ਉਹਦੇ, ਚਾਚੀ ਨੂੰ ਆਏ ਲਿਆਂਦਾ, ਚਾਚੀ ਨੂੰ ਆਏ ਲਿਆਂਦੇ, ਵੀ ਉਹ ਤਾਂ ਕੱਲੀ ਆ, ਤੁਸੀਂ ਸਾਰਾ ਟੱਬਰ ਤੁਹਾਡਾ ਪਲਦਾ, ਐਂ ਤਾਂ ਦੇਖਦੀਆਂ ਨੇ।
ਹੂੰ। ਹਾਂ, ਸ਼ਰੀਕਿਆਂ ਨਾਲ ਥੋੜੇ ਕਬੀਲਦਾਰੀਆਂ ਚੱਲਦੀਆਂ ਹੁੰਦੀਆਂ।
ਤੇ ਬਸ ਹੁਣ ਕ- ਕਹਿੰਦੇ ਆ ਕਿ ਅੱਡ ਕਰ ਦਿਓ, ਮੈਂ ਕਿਹਾ ਭਈ ਹੋ ਜਾਓ।
ਨਹੀਂ ਹੁਣ ਸਾਰਦੀਆਂ ਨਹੀਂ ਕਿ ਲੈ ਜੂ ਡੰਗਾ?
ਨਹੀਂ ਕਰਦੇ ਨੇ ਸਮਾਂ ਦੀ ਵਧੀਆ। ਮੈਂ ਤਾਂ ਐਂ ਕਹਿੰਦੀ ਸੀ ਚੱਲ ਵੀ ਆਪਣਾ ਵਧੀਆ ਨਹੀਂ ਜਾਂਦਾ, ਪਰ ਹੁਣ ਬਾਹੀ ਇਕੱਠੀ ਰੱਖ ਲਓ।
ਫਿਰ ਬਾਹੀ ਦਾ ਕਿਵੇਂ ਕਰਾਂਗੇ? ਬਾਹੀ ਤਾਂ ਇਕੱਠੀ ਰੱਖਣੀ ਪਊ, ਉਹ ਵੱਡੇ ਤੋਂ ਕੰਮ ਹੀ ਨਹੀਂ ਹੋਣਾ ਫਿਰ।
ਉਹ ਭਾਈ ਫਿਰ ਉਹਨੂੰ ਕਹਿ ਦੀ ਵੀ ਬੰਦਾ ਰੱਖ ਲੈਣਗੇ।
ਉਹ ਆਮਲੀ ਭੰਗੀ ਬੰਦਾ, ਉਹਦਾ ਵਿਚਾਰਾ ਥਾਈ 'ਚ ਬੈਠਣ ਵਾਲਾ ਹੈ ਤੇ ਵੱਧ ਵੱਧ ਪਸ਼ੂਆਂ।
ਤੇ ਹੁਣ ਫਿਰ ਕੰਮ ਤਾਂ ਤੇਰੇ ਸਿਰ ਤੇ ਹੀ ਚੱਲਦਾ ਫਿਰ ਸਾਰਾ ਹੁਣ।
ਹੋਰ ਉਹੀ ਤਾਂ ਗੱਲ ਆ, ਉਹ ਵੱਧ ਵੱਧ ਪਸ਼ੂਆਂ ਦਾ ਦੇਖ ਲੈਂਦਾ।
ਫਿਰ ਹਾਂ ਇਹ ਤਾਂ ਦੇਖਦੀਆਂ ਨੀ ਨਾ ਫਿਰ।
ਆਪਾਂ ਤਾਂ ਉਸੇ ਦੇ ਮਾਰੇ ਇਕੱਠ ਕਰੀ ਬੈਠੇ ਸੀ ਵੀ ਚੱਲ ਘਰੇ ਚੱਲੀ ਜਾਂਦਾ ਖਾੜਾ।
ਚੱਲ ਬਾਹੀ ਇਕੱਠੀ ਕਰ ਲਿਓ, ਐਂ ਕਹਿ ਦਿਓ ਭਾਈ ਸਾਡੀ ਬਾਹੀ 'ਚ ਬੋਲਣਾ ਨਹੀਂ, ਨਹੀਂ ਰੋਟੀ ਅੱਡ ਕਰ ਦਾਂਗੇ।
ਇਹ ਬਾਹੂ ਜੀ ਤਾਂ ਬਾਹਲਾ ਤੰਗ ਕਰਨ ਲੱਗ ਗਈ ਇਹਦੀਆਂ ਕਈ ਵਾਰੀ।
ਬਾਹਲਾ ਉਹ ਕਰਦੀ ਆ ਇਹ।
ਉਦੋਂ ਜੇ ਦਿਨ ਕਰਕੇ ਗਈ ਇਹ ਤਲਵੰਡੀ, ਲੈ ਮੇਰੇ ਫਿੱਟੀ ਨੇ ਤੇਰੇ ਲੈਂਦਾ ਫਿੱਟ ਨਹੀਂ ਆ, ਉੱਥੋਂ ਹੀ ਸਿਆਪਾ ਛੜਿਆ।
ਫਿਰ ਉਹ ਤਲਵੰਡੀ ਵਿੱਚ ਹੀ ਇਹ ਪੰਗੇ ਪਏ ਨਾ, ਉੱਥੋਂ ਦਾ ਉਹ ਹੋਏ ਨੇ ਜੱਬ। ਹੁਣ ਸਾਰਾ ਕੰਮ ਕਰਦੀ ਆ ਵੀ ਇਹ ਛੋਟੀ ਵੀ ਕਰਦੀ ਆ ਦੇਖ ਹੁਣ। ਤੇ ਤੇ ਅੱਜ ਪਈ ਆ ਲੈ।
ਉਹ ਅੱਜ ਕਹਿੰਦੇ ਲੈ ਖੜੀ ਨਹੀਂ ਹੋਈ ਚੰਗੀ ਭਲੀ। ਕੀ ਫਿਰ ਐਂ ਥੋੜਾ ਹੀ ਚੱਲੂਗਾ ਫਿਰ ਭਾਈ, ਕਰਦਾ ਨੇ ਚਾਰ ਭਾਂਡੇ ਅੱਡ ਮਾਰਦੇ ਚਲਾ ਕੇ, ਹੋਰ ਕੀ ਹੈ ਫਿਰ।
ਫਿਰ ਹੁਣ ਨਾ ਬਸ ਕਰ ਦਿਓ ਬਾਈ, ਬਸ ਆਪਦਾ ਘਰ ਦੀਆਂ ਬਣਦੀਆਂ।
ਐਂ ਰੋਜ਼ ਦੀ ਕਿਚ ਕਿਚ ਤਾਂ ਮੁਕਾਉਣੀ ਪਊ।
ਹਾਂ ਨਾ ਮੈਂ ਤਾਂ ਮਕਾਉਣੀ ਪਊਗੀ ਇੱਕ ਦਿਨ ਤਾਂ ਫਿਰ ਹੋਣਾ ਹੀ ਪਊ।
ਚੱਲ ਕਰਦੇ ਆ ਫਿਰ ਉਹਨੂੰ ਵੱਡੇ ਨੂੰ, ਵੱਡੇ ਨਾਲ ਕਰਦੇ ਆ ਰਹਿ।
ਹਾਂ ਰਾਇ ਕਰ ਲਓ ਆਪਦਾ ਬਹਿ ਕੇ।
ਹੁਣ ਘਰ ਵੀ ਨਹੀਂ ਪਾਇਆ, ਨਹੀਂ ਤਾਂ ਹੁਣ ਚੱਲ ਭਾਂਡੇ ਚੱਕ ਲੈਂਦੇ, ਹੁਣ ਘਰ ਪਾਉਣਾ ਪਊ ਬਰਾਬਰ।
ਘਰ ਤਾਂ ਫਿਰ ਭਾਈ ਹੁਣ ਇੱਕ ਨੂੰ ਤਾਂ ਫਿਰ ਆਊਗਾ।
ਹਾਂ, ਇੱਕ ਨੂੰ ਉਹ ਆਜੂ, ਫਿਰ ਦੂਜੇ ਨੂੰ ਤਾਂ ਪਾਉਣਾ ਪਊਗਾ ਹੀ, ਖਰਚੇ ਤਾਂ ਵਧਣਗੇ।
ਹਾਂ ਦੂਜੇ ਨੂੰ ਪਾਉਣਾ ਪਊਗਾ ਫਿਰ। ਖਰਚ ਤਾਂ ਹੁਣ ਦੋ ਚੁੱਲ੍ਹਿਆਂ ਦਾ ਖਰਚ ਹੋ ਗਿਆ।
ਬੜਾ ਜਾਨ ਨੂੰ ਕਜਗਾ ਪਾਇਆ ਇਹਨਾਂ ਨੇ।
ਹਾਂ ਕਿੱਥੇ ਤਾਂ ਅੱਗੇ ਇੱਕ ਦਾ ਵਧੀਆ ਸਰੀ ਜਾਂਦਾ ਸੀ ਤੇ ਡੰਗ ਲਈ ਜਾਂਦਾ।
ਇੱਕ ਚ ਵਧੀਆ ਡੰਗਾ ਲਹੀ ਜਾਂਦਾ ਸੀ।
ਤੇ ਉਹ ਵੱਡੀਆਂ ਤਾਂ ਮੇਰੇ ਕਿਤੇ ਮੂਹਰੇ ਸਾਹ ਨਹੀਂ ਕੱਢਦੀਆਂ, ਇਹ ਤਾਂ ਬੋਲਦੀ ਐ।
ਬੋਲਦੀ ਕਿ ਉਹ ਆਖੀ ਨਹੀਂ ਲੱਗਦੀ।
ਹਾਂ ਇਹ ਤਾਂ ਬੋਲਦੀ ਹੈਗੀ ਵਾ।
ਅੱਜ ਕੱਲ੍ਹ ਦੀਆਂ ਇਹੀ ਬੁਰਾ ਹਾਲ ਹੀ ਆ।
ਚਲੋ ਆਪਾਂ ਫਿਰ ਆਪਦਾ ਦੋ ਭਾਂਡੇ ਵੰਡ ਦਿਆਂਗੇ, ਆਪਾਂ ਨੂੰ ਕੀ ਆ, ਚੰਗਾ ਕਰਨ ਮਾੜਾ ਕਰਨ, ਹੈ ਕਿ ਨਾ।
ਹੂੰ, ਚਲੋ ਦੇਖਦੇ ਆ ਫਿਰ, ਆ ਜਾਣ ਦੇ ਵੱਡੇ ਨੂੰ ਕਰਦੇ ਆ ਰਹਿ।
ਹਾਂ ਰਾਏ ਕਰ ਲਓ ਬਹਿ ਕੇ ਭਾਈ,
ਕਿ ਚੱਕੇ ਚ ਤਾਂ ਮਕਾਉਣੀ ਪਊ ਇਹਨਾਂ ਦੀ।
ਇੱਕ ਦਿਨ ਤਾਂ ਮੁੱਕੂਗੀ ਫਿਰ।
ਹੂੰ, ਚੱਲ ਠੀਕ ਹੈ ਬੇਬੇ, ਚਾਹ ਦੀ ਘੁੱਟ ਪੀ ਲਾਂ।
ਹੂੰ ਚਾਹ ਚੂਹ ਪੀ ਲੈ,
ਆ ਜਦੋਂ ਵੱਡਾ ਆ ਗਿਆ ਮੈਨੂੰ ਬੋਲ ਮਾਰਦੀ ਚੰਗਾ।
ਮੈਂ ਤੈਨੂੰ ਸੱਦ ਲੂੰਗੀ ਉਦੋਂ।
ਇੱਧਰ ਹੀ ਗਿਆ ਉਥਾਈ ਕਰਨੀ, ਮੈਂ ਭੇਜਦਾ ਕਿਸੇ ਨੂੰ ਸੱਦਣ, ਹੋਰ ਪਰਦੇ ਨਾ ਕਰ ਲਾਣੇ ਆ, ਹੋਰ ਕੀ ਆ ਫਿਰ।
ਚੰਗਾ ਚੰਗਾ।
ਦੇਖ ਕੀ ਗਾਹ ਪਾਇਆ ਪਿਆ ਗਾ, ਨਾ ਲੀੜੇ ਪ੍ਰੈਸ ਕਰੇ, ਨਾ ਤੈਹਾਂ ਕਰੇ, ਨਾ ਕੋਈ ਸੁੱਕਣੇ ਪਾਵੇ।
ਕੀ ਬੋਲੀ ਜਾਨੀ ਏ?
ਕੁਛ ਨੀ ਚਾਚੀ, ਆ ਦੇਖ ਸਾਡੇ ਘਰ ਦਾ ਹਾਲ, ਡੱਕਾ ਹੀ ਨੀ ਕਰਦੀ ਬਹੂ, ਉਹ ਪਈ ਐ ਲੈ।
ਹੋਰ ਮੈਂ ਹਾਲ ਹੀ ਮੈਂ ਸੁਣ ਕੇ ਆਈ ਆ ਤੁਹਾਡਾ।
ਹਾਂ, ਹੋਰ ਕਿਵੇਂ ਚਾਚੀ, ਠੀਕ ਆ?
ਠੀਕ ਆ, ਵਧੀਆ, ਤੂੰ ਦੱਸ।
ਲੈ ਪੁੱਠੇ ਲੀੜੇ ਲਾਹੂ ਪੁੱਠੇ ਸਿੱਟ ਦੂਗੀ, ਸਿੱਧੇ ਲਾਹੂ ਸਿੱਧੇ ਸਿੱਟ ਦੂਗੀ, ਡੱਕਾ ਹੀ ਨੀ ਕਰਕੇ ਰਾਜੀ। ਚੱਲ ਬੈਠਦੀ ਆ, ਚੱਲ ਆ ਜਾ ਦਸ ਮਿੰਟ, ਮੈਂ ਫੇਰ ਤਾਂ ਕਰਦੀ ਆ ਇਹਨਾਂ ਦੀ ਤੈਅ ਜੀ ਚੱਕ ਕੇ।
ਆਈ ਆ ਬਸ, ਸਰੇ ਹੀ ਪਿਆ ਬਸ ਇਹਨਾਂ ਵਾਲਾ ਤਾਂ ਹੁਣ।
ਆਹ ਪਈ ਆ ਅੰਦਰ ਵੜੀ, ਡੱਕਾ ਨੀ ਕਰਕੇ ਰਾਜੀ ਹੈਗੀ।
ਕੀ ਭਾਲਦੀ ਆ ਹੁਣ ਇਹ?
ਕੀ ਪਤਾ ਕੀ ਭਾਲਦੀ ਆ ਇਹ।
ਹੋਰ ਮੇਰੇ ਕੋਲ ਗਿਆ ਸੀ ਭੈਣੇ ਕਾਲਾ, ਤੇ ਕਹਿੰਦਾ ਕਿ ਸਾਡੇ ਘਰ ਦਾ ਢਾਂਚਾ ਬਾਹਲਾ ਹੀ ਖਰਾਬ ਹੋ ਗਿਆ, ਕਿ ਅੱਡ ਹੋਣ ਨੂੰ ਕਹਿੰਦੀ ਆ।
ਅੱਛਾ ਚਾਚੀ। ਹੋਰ ਹੁਣ ਇਹ ਤਾਂ ਕਹਿੰਦੇ ਨੇ ਵੀ ਅੱਡ ਹੋਵਾਂਗੇ ਅਸੀਂ ਤਾਂ, ਵੀ ਤੁਹਾਡਾ ਤਾਂ ਭਾਈ ਹੁਣ ਜ਼ਿਆਦੇ ਖਰਚਾ, ਫਿਰ ਖਰਚ ਹੈ ਵੀ ਜ਼ਿਆਦੇ ਚਾਚੀ ਸਾਡਾ।
ਮੇਰੀ ਗੱਲ ਸੁਣ, ਤੂੰ ਤੂੰ ਨੂੰਹ ਨੂੰ ਝਿੜਕ ਸਕਦੀ ਆ ਆਪਦੀ ਨੂੰ, ਹੈਂ?
ਹੂੰ। ਮੈਂ ਤਾਂ ਬਥੇਰਾ ਕਹਿਨੀ ਆ।
ਐਵੇਂ ਜੇ ਕਰੋ ਉਹਨਾਂ ਨੇ ਤਾਂ, ਤੂੰ ਤਾਂ ਆਪਦਾ ਜਵਾਕ ਵਿਆਹ ਲਿਆ, ਉਹਨਾਂ ਤਾਂ ਜਵਾਕ ਵੀ ਨਹੀਂ ਵਿਆਹਿਆ।
ਹੋਰ ਉਹਨਾਂ ਦਾ ਹੁਣ ਮੁੰਡਾ ਹਜੇ ਪੜ੍ਹੀ ਜਾਂਦਾ ਗਾ, ਉਹਨਾਂ ਨੇ ਕਿੱਥੋਂ ਵਿਆਹ ਹੈ?
ਤੇ ਗਲਤ ਗੱਲ ਆ ਨਾ,
ਹੋਰ ਹੁਣ ਲੋਕ ਤਾਂ ਮੈਨੂੰ ਆਖਣਗੇ, ਇਹਨੂੰ ਤਾਂ ਨਹੀਂ ਕਹਿਣਾ।
ਤੇਰੇ ਮੂੰਹ 'ਚ ਅਗਲਾ ਗੂੰ ਦੇਊਗਾ।
ਉਹਨੂੰ ਕਿਹਨੇ ਆਖਣਾਗਾ? ਅਗਲਾ ਤਾਂ ਮੈਨੂੰ ਕਹੂ।
ਹਾਂ, ਤੇ ਤੁਸੀਂ ਕੇਰਾਂ ਥਾਪੜ ਥਪੜਾਈ ਆ, ਆਪਦੀ ਨੂੰਹ ਨੂੰ ਸਮਝਾ ਤੂੰ ਬਹਾ ਕੇ, ਝਿੜਕ ਉਹਨੂੰ ਮਾੜੀ ਜੀ।
ਕਹੂੰਗੀ ਮੈਂ ਉਹਨੂੰ ਅੱਜ, ਕਹਿਣੀ ਹੈਗੀ, ਐ ਨੀ ਕੰਮ ਲੋਟ ਆਉਂਦਾ ਹੈਗਾ ਫਿਰ।
ਤੇ ਅੱਡ ਭਾਈ ਲੋਟ ਨਹੀਂ ਹਜੇ, ਜਿੰਨਾ ਚਿਰ ਉਹਦਾ ਜਵਾਕ ਨਹੀਂ ਵਿਆਹੀਦਾ।
ਮੈਂ ਤਾਂ ਨਾ ਚਾਚੀ ਫਾਹੇ ਚੜ ਗਈ, ਕਾਹਦਾ ਮੁੰਡਾ ਵਿਆਹ ਲਿਆ।
ਉਹੀ ਤਾਂ ਹੈ ਫਿਰ, ਤਾਂ ਹੀ ਤਾਂ ਆਪਾਂ ਕਹਿੰਦੇ ਆ, ਪਹਿਲਾਂ ਤਾਂ ਆਪਾਂ ਕਹਿੰਦੇ ਆ ਹਾਏ ਮੁੰਡਾ ਵਿਆਹ ਲਈਏ, ਮੁੰਡਾ ਵਿਆਹ, ਉਹਦੀ ਪਤਾ ਲੱਗਦਾ ਜਦੋਂ ਨੂੰਹਾਂ ਗੁੱਤ ਨਹੀਂ ਪੱਟਦੀਆਂ ਨੇ, ਇਹੋ ਜਿਹੇ ਚੱਜ ਖਲਿਆਰਦੀਆਂ ਨੇ,
ਹਾਂ ਹਾਂ, ਗੁੱਤ ਨੀ ਪੱਟਦੀਆਂ ਨੇ। ਜਮੀ ਨਹੀਂ ਕਰਕੇ ਰਾਜੀ ਡੱਕਾ ਕਰਕੇ। ਅੱਗੇ ਵਧੀਆ ਕੰਮ ਕਰਦੀ ਸੀ, ਬਸ ਇਹੋ ਜਿਹਾ ਕਾਕੇ ਨਾਲ ਮੰਡੀ ਜਾ ਕੇ ਆਈ ਆ, ਹੁਣ ਤਾਂ ਡੱਕਾ ਹੀ ਨਹੀਂ ਕਰਦੀ।
ਤਰੀਕਾ ਕਰਨ ਲੱਗ ਗਈ, ਬਾਹਲਾ ਕਰਦੀ ਆ।
ਹਾਂ, ਨਾ ਕੋਈ ਕੱਪੜਾ ਸਾਂਭੇ, ਨਾ ਕੋਈ ਭਾਂਡਾ ਠੀਕਰ ਸਾਂਭੇ, ਨਾ ਕੋਈ ਆਏ। ਮੈਂ ਬਾੜੇ ਵਾਗੀ ਪਰਸੋਂ ਬਾਹਰਲੇ ਘਰੇ, ਉਧਰ ਮੈਨੂੰ ਗਿਆਰਾਂ ਵੱਜ ਗਏ।
ਹਾਂ,
ਵੀਰਪਾਲ ਨੇ ਤਾਂ ਸਾਰਾ ਸੁੰਭਰਿਆ, ਉਸਨੇ ਭਾਂਡਾ ਠੀਕਰ ਮਾਂਜਿਆ ਤੇ ਮੈਂ ਉਹਨਾਂ ਰਜਾਈ ਚ ਵੜ ਕੇ।
ਲੈ ਉਹਨੂੰ ਨੀ ਠੰਡ ਲੱਗਦੀ, ਇਹਨੂੰ ਬਾਹਲੀ ਲੱਗਦੀ ਆ।
ਹਾਂ, ਤੇ ਜੇ ਮੈਂ ਆ ਕੇ ਪੁੱਛਿਆ, ਮੈਂ ਕਿਹਾ ਕੀ ਦੁਖਦਾ ਤੇਰਾ? ਮੇਰਾ ਤਾਂ ਕਹਿੰਦੀ ਸਿਰ ਦੁਖਦਾ।
ਤੂੰ ਖੌਂਸੜਾ ਖਿੱਚ ਇਹਨੂੰ, ਫੇਰ ਲੋਟ ਆਊਗੀ।
ਕਰਨੀ ਪਊ ਕੋਈ ਗੱਲ ਫਿਰ, ਹੋਰ ਕੀ ਹੈ।
ਹਾਂ, ਇਹ ਤਾਂ ਗੱਲ ਗਲਤ ਆ ਬਈ, ਹੁਣੇ ਤੋਂ ਅੱਡ ਹੁੰਦੀ ਆ। ਲੈ ਅੱਜ ਤੁਸੀਂ ਉਹਦੀ ਅੱਡ ਪੁਣੇ ਦੀ, ਕੱਲ ਨੂੰ ਕੁਝ ਹੋਰ ਕਹੂਗੀ ਤੁਹਾਨੂੰ।
ਤੇ ਹੋਰ ਉਹ ਤਾਂ ਪੁੱਛਣਾ ਚਾਚੀ।
ਜਦੀ ਆਹ ਪਗਾਤੀ ਨਾ ਵੀ ਅੱਡ ਹੋ ਗਏ, ਤੇ ਕੱਲ ਨੂੰ ਤੁਹਾਨੂੰ ਹੋਰ ਵੱਡੀ ਗੱਲ ਆਖੂਗੀ ਕੋਈ, ਸਿਰ ਚੜ ਜੂ ਤੁਹਾਡੇ।
ਚੜੀ ਪਈ ਐ, ਸਿਰ ਤਾਂ ਚੜੀ ਪਈ ਐ।
ਹਾਂ, ਤੇ ਮਾੜੀ ਮੋਟੀ ਰੋਕੋ ਉਹਨੂੰ, ਤੂੰ ਰੋਕ ਸਕਦੀ ਆ, ਤੇਰੀ ਨੂੰਹ ਆ।
ਹਾਂ, ਅਸੀਂ ਕਦੋਂ ਕਦੇ ਇੰਨਾ ਗੰਦ ਰੱਖਿਆ ਸੀਗਾ? ਹੁਣ ਉਹੀ ਗੱਲ ਆਏ ਆਪ ਨੂੰ ਵੀ ਐ ਹੋ ਜਾਂਦਾ ਵੀ ਚੱਲ ਇੰਨਾ ਕੁ ਤਾਂ ਕਰੂਗੀ।
ਨਾ ਲਿਆਓ ਮੰਜਿਆਂ ਤੇ ਕੀ ਜਲੂਸ ਕੱਢੇ ਪਏ ਨੇ, ਜੇ ਕੋਈ ਤੁਹਾਡੇ ਆ ਜੇ ਭੈੜਾ ਨਹੀਂ ਲੱਗਦਾ।
ਹਾਂ, ਕਰਦੀ ਨੀ, ਧੱਕਾ ਹੀ ਨੀ ਕਰਦੀ ਹੈਗੀ।
ਹਾਂ, ਕਰਦੀ ਨੀ ਗੀ, ਕਰਨ ਲਾ ਤੂੰ ਜੂਤ ਖਿੱਚ ਕੇ।
ਕੀ ਕਰਗੇ ਫਿਰ? ਮੈਂ ਇੱਥੋਂ ਤਾਂ ਚਾਚੀ ਬੋਲੇ ਹੀ ਨਹੀਂ ਜਾਂਦਾ, ਮੈਂ ਕੀ ਕਰਾਂ?
ਬੋਲਿਆ ਕਹਿੰਦੀ ਬੋਲ ਮਾੜਾ ਜਾ, ਐਂ ਤਾਂ ਤੂੰ ਚਮਲਾ ਲਈ, ਉਹ ਸਿਰ ਚੜਾ ਲਈ, ਐ ਨੀ ਲੋਟ ਆਉਂਦਾ।
ਹੋਰ ਮੈਂ ਚੱਲ ਦੇਖਾਂਗੇ, ਕਰਾਂਗੇ ਕੋਈ ਹੱਲ ਤਾਂ ਫਿਰ। ਕਾਲਾ ਫਿਰ ਤੈਨੂੰ ਕੀ ਕਹਿੰਦਾ ਸੀ ਵੀ ਅਸੀਂ ਅੱਡ ਹੋਵਾਂਗੇ ਚਾਚੀ?
ਹੋਰ ਚ ਹੋਰ ਮੈਨੂੰ ਐਂ ਕਹਿਣਾ ਸੀ, ਕਹਿੰਦਾ ਉਹ ਤਾਂ ਕਹਿੰਦਾ ਮੈਂ ਹੋ ਕੇ ਰਾਜੀ ਨਹੀਂ, ਵੀ ਤੁਸੀਂ ਮਾੜਾ ਮੋਟਾ ਸਮਝਾਓ ਉਹਨਾਂ ਨੂੰ, ਤਾਈਓ ਮੈਂ ਤੇਰੇ ਕੋਲੇ ਆਈ ਆ।
ਚੱਲ ਫਿਰ ਆਖਾਂਗੇ, ਤੂੰ ਮੈਂ ਵੀ ਆਖੂੰਗੀ ਇਹਨੂੰ, ਤੇ ਕੁਛ ਤੂੰ ਸਾਡੀ ਬੇਬੇ ਨੂੰ ਵੀ ਸਮਝਾ ਦੀ ਮਾੜਾ ਜਿਹਾ।
ਬੇਬੇ ਨੂੰ ਵੀ ਮੈਂ ਕਹਿ ਦਿੰਦੀ ਆ, ਉਹਨੂੰ ਵੀ ਸਮਝਾ। ਉਹ ਤਾਂ ਵਿਚਾਰੀ ਕੀ ਕਹਿੰਦੀ ਆ, ਉਹ ਨੀ ਕੁਛ ਕਹਿੰਦੀ, ਉਹ ਕਿੱਥੇ ਕੁਛ ਕਹਿੰਦੀ ਆ, ਇਹੀ ਚਾਂਬਲੀ ਹੋਈ ਆ ਤੁਹਾਡੀ।
ਹਾਂ, ਹੋਰ ਨਾ ਕਹਿੰਦੀ ਤਾਂ ਨਹੀਂ, ਬਸ ਉਹ ਹੀ ਗੱਲਾਂ ਤੋਂ ਉਹ ਕਰ ਗਿਆ ਕਿ ਮੈਨੂੰ ਬੇਬੇ ਨੇ ਸੂਟ ਨਹੀਂ ਸੋਹਣਾ ਲਿਆ ਕੇ ਦਿੱਤਾ, ਮੈਨੂੰ ਬੇਬੇ ਨੇ ਆਹ ਨਹੀਂ ਲਿਆ ਕੇ ਦਿੱਤਾ, ਮੈਂ ਤੁਸੀਂ ਬੇਬੇ ਨੂੰ ਭੇਜ ਦਿੰਦੇ ਹੋ ਮੰਡੀ।
ਬੇਬੇ ਨੇ ਘਰ ਬੰਨਿਆ, ਬੇਬੇ ਨੂੰ ਪਤਾ ਹੀ ਨਹੀਂ।
ਹਾਂ, ਬਸ ਐਂ ਕਹਿਣ ਲੱਗ ਜਾਂਦੀ ਹੈ।
ਹਾਂ, ਕਹਿਣ ਲੱਗ ਜਾਂਦੀ, ਚਾਂਬਲੀ ਆ ਵਾਲੀ।
ਹੋਰ
ਚੱਲ ਠੀਕ ਆ, ਮੈਂ ਤੇਰੀ ਬੇਬੇ ਨੂੰ ਵੀ ਸਮਝਾਉਂਗੀ, ਕੋਈ ਨੀ।
ਐਂ ਤਾਂ ਠੀਕ ਹੈ ਚਾਚੀ।
ਹੋਰ।
ਤਕੜੀਆ ਬਈ।
ਹਾਂ ਤਕੜੀ ਆ ਭਾਈ, ਤੂੰ ਕਿੱਧਰੋਂ ਆਇਆ?
ਮੈਂ ਸੱਥ ਚ ਵਗ ਗਿਆ ਸੀਗਾ।
ਅੱਛਾ, ਠੰਡੀ ਵਾਲੀ ਹੈਗੀ ਹਨਾ।
ਹੋਰ ਠੰਡ ਤਾਂ ਵਾਲੀ ਹੈ।
ਹਮ, ਤੇ ਮੈਂ ਮੁੰਡੇ ਨੂੰ ਬੋਲ ਮਾਰਾਂ, ਕਾਲੇ
ਲੱਭ ਕੇ ਆ ਜਾਓ।
ਆ ਜਾ ਪੁੱਤ ਤੂੰ ਵੀ ਆ ਗਿਆ ਮੁ- ਤੇਜਾ ਮੈਂ ਕਿਹਾ।
ਬੇਬੇ ਨੂੰ ਦੱਸ ਦੇ ਭਾਈ ਜੀ ਕੀ ਕਹਿੰਦੀਆਂ ਉਹ।
ਬਹਿ ਜਾ ਕਾਲੇ।
ਹੂੰ
ਦੇਖ ਲਓ ਭਰਾਵਾ, ਰਾਏ ਕਰ ਲਓ, ਮੈਂ ਤਾਂ ਉਹਦੇ ਹਰਖ ਚ ਕਹਿ ਤਾ ਉਹਦੇ ਵੀਰਪਾਲ ਨੂੰ ਵੀ ਆਪਦੇ ਭਾਂਡੇ ਵੰਡ ਲਓ ਭਾਈ, ਊਂ ਮੈਂ ਤਾਂ ਉਦੋਂ ਹੀ ਮਰ ਜੂ ਮੈਂ ਜਿਹਦੇ ਤੁਸੀਂ ਆਏ ਦੋ ਚੁੱਲ੍ਹੇ ਹੋ ਗਏ ਤੁਹਾਡੇ।
ਹੂੰ ਪੰਡਾਂ ਨੂੰ ਤਾਂ ਕਿਹਦਾ ਜੀ ਕਰਦਾ ਬੇਬੇ?
ਪਰ ਉਹ ਆਏ ਆ ਵੀ ਜਿੱਦੇ ਮੈਂ ਮਰ ਗਈ ਵੀ ਸਕਦੇ ਉਦੋਂ ਮੈਨੂੰ ਮਗਰੋਂ ਸਾਂ ਤੇ ਪਹਿਲਾਂ ਦੋ ਚੁੱਲ੍ਹੇ ਬਣਾ ਲਏ। ਆਪਣੇ ਤਾਂ ਐਡਾ ਵਧੀਆ ਚੱਲੀ ਜਾਂਦਾ ਸੀ, ਉਹੀ ਗੱਲ ਕਬੀਲਦਾਰੀ ਤੇ ਕੋਈ ਫਰਕ ਹੀ ਨਹੀਂ ਸੀਗਾ ਦੇਖ।
ਬੇਬੇ ਅੱਡ ਹੋਣ ਨੂੰ ਕਿਹਦਾ ਜੀ ਕਰਦਾ ਹੈਗਾ? ਉਹਦਾ ਹੁਣ ਬੁੜੀਆਂ ਨਹੀਂ ਕੱਟਦੀਆਂ, ਉਹ ਉਹਦੀ ਬਹੂ ਕਾਕੇ ਦੀ ਹੈਂ। ਜਾਂ ਤਾਂ ਤੂੰ ਐਂ ਕਰ, ਜੇ ਅੱਡ ਤੋਂ ਬਚਣਾ ਆਪਣੇ ਦੋ ਸਾਲ ਹੋਰ ਲੰਘ ਜਾਣਗੇ।
ਹੂੰ ਹੂੰ
ਤੇਰੀ ਕਹਿ ਭਰਜਾਈ ਨੂੰ ਤੇ ਉਹਨੂੰ ਬਹੂ ਨੂੰ ਝਾੜੇ ਮਾੜਾ ਜਿਹਾ,
ਨਾ ਉਹਨੂੰ ਤਾਂ ਕਹਿ ਦੂੰਗਾ ਮੈਂ।
ਹੋਰ ਆਪਣੇ ਦੋ ਸਾਲ ਲੰਘ ਜਾਣਗੇ, ਤੂੰ ਫਿਰ ਕਾਸੇ ਵਾਲਾ ਨਹੀਂ ਰਹਿਣਾ, ਤੇਥੋਂ ਕਬੀਲਦਾਰੀ ਨਹੀਂ ਚੱਕੀ ਜਾਣੀ।
ਹੂੰ ਹੂੰ ਹੋਰ ਫਿਰ ਮੈਂ ਤਾਂ ਪੜ੍ਹਿਆ ਨਹੀਂ ਲਿਖਿਆ ਨਹੀਂ।
ਕੋਈ ਤਾਂ ਗੱਲ ਬਾਹਰ ਦਾ ਨਹੀਂ ਅੰਦਰ ਦਾ ਨਹੀਂ, ਆਪਣਾ ਸਿਰ ਜੋੜੇ ਚੱਲੀ ਜਾਂਦਾ।
ਹੂੰ
ਮੁੜ ਕੇ ਕੱਲ ਨੂੰ ਜਵਾਕ ਜੱਲੇ ਵੀ ਹੋਣਗੇ, ਪੋਤਿਆਂ ਵਾਲਾ ਵੀ ਹੋਏਗਾ, ਐਡੀ ਕਬੀਲਦਾਰੀ ਕਿਵੇਂ ਚੱਕੇਗਾ? ਮੈਂ ਤਾਂ ਭਾਈ ਲੈ ਕੇ ਇੱਕ ਜਵਾਕ ਅੱਡ ਹੋ ਜਾਂਦਾ, ਮੇਰਾ ਤਾਂ ਕੋਈ ਨਹੀਂ।
ਉਹ ਤਾਂ ਹਾਂ ਹੋਰ ਹੋਰ
ਬੇਬੇ ਮਰ ਜੂ ਪਹਿਲਾਂ ਤਾਂ, ਇਹਨੇ ਕੀ ਪਤਾ।
ਬਾਕੀ ਆਏ ਆ ਤੈਨੂੰ ਤਾਂ ਮੰਡੀ ਦਾ ਤਾਂ ਪਤਾ ਨਹੀਂ ਵੀ ਆੜ੍ਹਤੀਆ ਆਪਣੇ ਆੜ੍ਹਤੀਏ ਨਹੀਂ ਪਤਾ ਇਹਨੂੰ।
ਹਾਂ ਇਹ ਗਿਆ ਹੀ ਨਹੀਂ ਕਿਤੇ, ਇਹ ਤਾਂ ਮੇਰੇ ਸਿਰ ਤੇ ਛੱਡ ਦਿੰਦਾ।
ਤੇ ਫੇਰ ਹੁਣ ਇਹ ਆ ਹੁਣ ਗਰੀਬ, ਉਹੀ ਗੱਲ, ਉਹ ਦੋਨੇ ਤੇਜ਼ ਨੇ।
ਕੋਈ ਇਸੇ ਦਾ ਕਰਕੇ ਹੀ ਸੋਚਦੇ ਆ ਬੇਬੇ ਅੱਡ ਹੋਣ ਨੂੰ ਤਾਂ ਮੈਂ ਹੁਣ ਚੱਕ ਲਾਂ ਚਾਰ ਭਾਂਡੇ।
ਹਾਂ
ਹੂੰ ਇਹਦਾ ਕਰਕੇ ਹੀ ਸੋਚਦੇ ਆ ਵੀ ਸਿਰ ਜੋੜੇ ਆ, ਇਹਦਾ ਬਣੀ ਜਾਂਦਾ ਕੁਛ ਨਹੀਂ, ਔਖਾ ਹੋ ਜਾਊਗਾ, ਲੋਕ ਝੇਡਾਂ ਕਰਨਗੇ।
ਹੋਰ ਇਹ ਗਰੀਬ ਹੈ ਨਾ, ਆਪਣੀ ਬਹੂ ਵੀ ਤੇਜ਼ ਹੈ ਤੇ ਉਹ ਵੀ ਤੇਜ਼ ਹੈ, ਦੋਨੇ ਉਹ ਨਾ।
ਚਲ ਕੋਈ ਨਹੀਂ, ਫਿਰ ਮਾੜਾ ਜਿਹਾ ਤੂੰ ਸਮਝਾ ਉਹਨਾਂ ਨੂੰ ਚੰਗਾ।
ਮੈਂ ਕਹਿ ਦੇਣਾ ਫਿਰ, ਮੈਂ ਉਹਨੂੰ ਸਮਝਾ ਦੂੰਗਾ ਨਾਲੇ ਚੱਲ।
ਮੈਂ ਤਾਂ ਚਾਚੀ ਨੂੰ ਵੀ ਕਹਿ ਕੇ ਆਇਆ ਸੀ, ਉਹ ਵੀ ਗਈ ਹੋਊ, ਆਈ ਹੋਊ ਆਪਣੇ ਘਰੇ।
ਆਈ ਤਾਂ ਹੋਊਗੀ ਮੈਨੂੰ ਲੱਗਦੀ ਹੈ।
ਹਾਂ
ਹੂੰ
ਚੱਲ ਭਾਈ ਦੇਖ ਲੈ, ਰਾਏ ਕਰ ਲਾ ਆਪਦੀ।
ਨਾਲੇ ਚਾਰ ਸਾਲ ਹੋਰ ਲੰਘ ਜਾਣ, ਤੇਰਾ ਮੁੰਡਾ ਵਿਆਹਿਆ ਜਾਵੇ।
ਹੋਰ ਨਹੀਂ ਮੁੰਡਾ ਵਿਆਹਿਆ ਜਾਊ, ਨਾਲੇ ਸਾਰਾ ਕੁਝ ਹੀ ਲੋਟ ਆ ਜਾਊਗਾ।
ਫੇਰ ਤਾਂ ਸਾਰਾ ਕੁਛ ਹੀ
ਹੂੰ।
ਕਿਵੇਂ ਭੈਣੇ?
ਹੋ ਜੂ ਇਹਦੇ ਜਵਾਕ ਤਾਂ। ਹਾਂ ਠੀਕ ਆ ਵਧੀਆ,
ਮੈਂ ਤਾਂ ਆਪ ਅੱਗੇ ਕਹਿ ਕੇ ਗਈ ਆ, ਮੈਂ ਸਮਝਾ ਕੇ ਗਈ ਆ ਉਹਦੀ ਸੱਸ ਨੂੰ ਵੀ ਵੀ ਭਾਈ ਉਹਨੂੰ ਬਹੂ ਨੂੰ ਲਲਕਰੋ।
ਮੈਂ ਚਾਚੀ ਵੀ ਆ ਗਈ।
ਬਾਹਲੀ ਤੇਜ਼ ਹੈ।
ਹਾਂ ਬਾਹਲੀ ਤੇਜ਼ ਤਾਂ ਹੁਣ ਤੇਜ਼ ਤਾਂ ਹੈਗੀ ਆ, ਦੀਂਦੀ ਆ, ਤੇ ਵੀ ਆਪਦਾ ਘਰ ਉਹ ਰੱਖੋ ਜਿਵੇਂ ਅੱਗੇ ਸੀ
ਹਾਂ
ਫਿਰ ਉਹ
ਤੇ
ਉਵੇਂ ਉਹ ਕਰੋ।
ਤੇਜ਼ ਹੈਗਾ ਹੁਣ ਚਾਚੀ, ਐਂ ਤਾਂ ਨਹੀਂ ਜੇ ਤੇਜ਼ ਹੈਗੀ ਘਰ ਅੱਡ ਕਰ ਲਗੇ।
ਹਾਂ ਵੀ ਘਰ ਅੱਡ ਕਰ ਲਓ।
ਵੀ ਮੈਂ ਤਾਂ ਇਹਨੂੰ ਆਖਿਆ ਨੀ, ਮੈਂ ਹੁਣ ਕਿੱਥੇ ਤਾਂ ਇਹ ਇਕੱਠੇ ਬਹਿੰਦੇ ਨਾ ਤੇ ਕਿੱਥੇ ਇਹਨਾਂ ਦਾ ਇੰਨਾ ਥਵਾਕ ਹੈ।
ਹਾਂ ਤੇ ਹੋਰ ਮੇਰੇ ਕੋਲ ਗਿਆ ਸੀ ਕਾਲਾ, ਕਹਿੰਦਾ ਕਿ ਉਹਨਾਂ ਨੂੰ ਮਾੜਾ ਮੋਟਾ ਕਹਿ ਤੂੰ।
ਤੇ ਕਿੱਥੇ ਭਾਈ ਮੈਥੋਂ ਤਾਂ ਹੁਣ
ਮੈਂ ਉਹਨੂੰ ਕਿਹਾ ਸੀ ਜਸਵਿੰਦਰ ਨੂੰ ਵੀ ਭਾਈ ਆਪਦੀ ਨੂੰਹ ਨੂੰ ਝਿੜਕ ਤੂੰ।
ਕੀ ਕਹਿੰਦੀ ਫਿਰ? ਬੋਲੀ ਨੀ?
ਕਹਿੰਦੀ ਕੋਈ ਨੀ ਝਿੜਕੂਗੀ ਤੇਜ਼ ਵਾਲੀ। ਮੈਂ ਹਾਂ ਤਾਂ ਫਿਰ ਕੱਲ ਨੂੰ, ਅੱਜ ਤਾਂ ਅੱਡ ਹੋਣ ਨੂੰ ਕਹਿੰਦੀ, ਕੱਲ ਨੂੰ ਕੋਈ ਵੱਡੀ ਚੀਜ਼ ਮੰਗੂਗੀ ਸੋਥੋਂ।
ਵੀ ਆਈ ਆ ਚੱਲ ਇਹਨਾਂ ਦੇ ਹੋਰ
ਚਾਚੀ ਅੱਜ ਵੀ ਅੱਡ ਹੋ ਕੇ ਕਿੱਥੋਂ ਨੰਗਾ ਲੈਂਦਾ, ਇੱਕ ਘਰ ਪਾਇਆ ਇੱਧਰ, ਹੁਣ ਜਿਹੜਾ ਇੱਧਰ ਪਾਊਗਾ ਉਹਨੂੰ ਦਸ ਵੀਹ ਲੱਖ ਰੁਪਈਆ ਅੱਜ ਚਾਹੀਦਾ।
ਹਾਂ ਤੇ ਉਹੀ ਤਾਂ ਗੱਲ ਆ, ਕਿੱਥੋਂ ਆਊਗਾ?
ਹੂੰ
ਫੇਰ ਪਊਗਾ।
ਹਰੇਕ ਚੀਜ਼ ਨੂੰ ਅੱਗ ਲੱਗੀ ਪਈ ਐ, ਸੀਮੈਂਟ ਇੱਟ ਹੀ ਨਹੀਂ ਪੂਰੀ ਆਉਣੀ।
ਪੂਰੀ ਆਉਂਦੀ,
ਤੇ ਬਾਕੀ ਉਹ ਐ ਜਵਾਕ ਦਾ ਚੱਲ ਉਹਦਾ ਵਿੱਚ ਹੋ ਜਾਂਦਾ ਇਕੱਠ ਚ ਹੈਂ।
ਉਹੀ ਤਾਂ ਗੱਲ ਆ।
ਵਿੱਚੇ ਉਹ ਵਿਆਹਿਆ ਜਾਂਦਾ ਫਿਰ ਤਾਂ ਹੋ ਜਾਂਦਾ।
ਚੱਲ ਉਹ ਵੀ ਚੱਲ ਇਹ ਜਵਾਕ ਵਿਆਹ ਕੇ ਅੱਡ ਹੋ ਜਾਣ ਭਾਈ, ਬਰਾਬਰ ਦੇ ਹੋ ਜਾਣ ਵੀ ਚੱਲ ਵੀ ਉਹਦਾ ਵੀ ਵਿਆਹ ਹੈਗਾ, ਇਹਦਾ ਵੀ ਵਿਆਹ ਜਾਵੇ।
ਹਾਂ ਅੱਡ ਹੋ ਜਾਂਦੇ, ਵਿਆਹ ਹੈ ਗਿਆ
ਹੈਂ ਉਹ ਤਾਂ ਫਿਰ ਉਹਦਾ ਕਮਲੀ ਕੁੱਟਦੀ ਆ ਨਾ ਹੁਣ।
ਤੇ ਹੋਰ ਉਹਦਾ ਤਾਂ ਕੁਛ ਬਣਿਆ ਨੀ।
ਤੇ ਉਹੀ ਤਾਂ ਗੱਲ ਆ। ਨਾ ਲੜ ਕਰੋ ਤੁਸੀਂ ਸਾਰੇ ਹੁਣ, ਤੂੰ ਵੀ ਲੜ ਕਰ ਭੈਣੇ।
ਲੈ ਤੇ
ਮੈਂ ਤਾਂ ਆਖੀ ਜਾਂਦੀ ਵੀ ਭਾਈ ਹੋਣਾ ਨੀ ਅੱਡ, ਹੋਣਾ ਨੀ ਅੱਡ।
ਬਹਿ ਕੇ ਸਮਝਾ ਦੀ ਬੇਬੇ ਪਿਆਰ ਨਾਲ, ਚੱਲ ਲੜਨਾ ਕਾਹਦੇ ਵਾਸਤੇ ਹੈ ਹੂੰ, ਅੱਜ ਕੱਲ੍ਹ ਝੱਲਦਾ ਕੋਈ ਨਹੀਂ। ਉਹ ਬਹੂ ਨੂੰ ਵੀ ਬਹਿ ਕੇ ਸਮਝਾ ਦੇ, ਉਹ ਤੇਜਾ ਕਹਿ ਦੂਗਾ, ਤੂੰ ਕਹਿ ਦੀ, ਠੀਕ ਹੈ,
ਝੱਲਦਾ ਤਾਂ ਕੌਣ ਐ, ਉਹੀ ਗੱਲ ਹੁਣ ਦੇ ਜਵਾਕਾਂ ਨੂੰ ਝੱਲਦੇ
ਇਹਦਾ ਨੀ ਨਾ ਵਿਚਾਰੇ ਦਾ
ਫਿਰ ਆ ਕੇ ਲੋਟ ਆ।
ਇਹ ਕੂਨਾ ਹੈ।
ਕੁਛ ਬਣਨਾ, ਇਹ ਜਾਣਦਾ ਨਹੀਂ ਬੁੱਝਦਾ ਨੀ।
ਹਾਂ ਐਂ ਹੈਗਾ। ਤੇ ਉਹ ਦੇਖਦੇ ਆ ਕਿ।
ਹਾਂ
ਕੱਲੀ ਲੱਗੀ ਪਈ ਆ ਵੀਰਾ,
ਇਹ ਤਾਂ ਅੰਦਰ ਹੀ ਹੋਊਗੀ, ਪਤਾ ਨਹੀਂ ਮੈਨੂੰ ਤਾਂ।
ਨੀ ਵੀਰਾ ਉਰੇ ਆ ਤੇ ਚਾਚੀ ਦਾ ਭਾਂਡੇ ਮੰਜਵਾ ਦੇ, ਕਿਵੇਂ ਢੇਰ ਲੱਗਾ ਪਿਆ।
ਹਾਂ
ਹੁਣ ਮੈਂ ਸਾਰੇ ਟੱਬਰ ਨੇ ਰੋਟੀ ਰੋਟੀ ਖਾ ਲਈ ਸੀ, ਨਿਮੇੜਦਾ।
ਤੇ ਹੋਰ ਚੱਲ ਵਧੀਆ, ਅੰਦਰ ਠੰਡ ਬਾਹਲੀ ਆ ਨਾ, ਉੱਥੇ ਵਧੀਆ ਚੁੱਲ੍ਹੇ ਕੋਲੇ ਲੋਟ ਆ ਜਾਂਦੇ।
ਹੋਰ ਮੈਂ ਤਾਂ ਫਿਰ ਨਾਲ ਦੀ ਨਾਲ ਇੱਥੇ
ਭਾਂਡੇ ਮੰਜਵਾ ਦੇ ਚਾਚੀ ਨਾਲ ਮੈਥੋਂ ਬੈਠ ਕੇ ਲੱਤ ਨਾਲ ਥੱਲੇ ਧੋਤੇ ਨੀ ਜਾਣੇ।
ਆਉਂਦੀ ਸੀ, ਮੈਂ ਟੋਕਰੀ ਚੱਕ ਲਈ।
ਆਓ ਆਹ ਟੂਟੀ 'ਚ ਤੱਤਾ ਪਾਣੀ ਪਾਇਆ ਪਿਆ ਬਾਲਟੀ 'ਚ।
ਤੱਤਾ ਪਾਣੀ ਲਿਆਈ ਵੀਰਾ।
ਲੈ ਆ
ਰੋਟੀ ਖਾ ਲਈ ਗੁਰੇ ਵਰਗਿਆਂ ਨੇ?
ਸਾਰਿਆਂ ਨੇ ਖਾ ਲਈ ਰੋਟੀ ਤਾਂ, ਤੇਰਾ ਰੋਟੀ ਦਾ ਨਿਬੜ ਗਿਆ। ਮੈਂ ਕਿਹਾ ਹੁਣ ਫਿਰ ਬੇਬੇ ਖਾ ਕੇ ਰੋਟੀ ਇੱਧਰ ਪਤਾ ਨੀ ਚਾਚੀ ਕਿਆ ਮੰਨੀ ਬਾਗੀ।
ਤੇ ਬੇਬੇ ਨੇ ਖਾ ਲਈ? ਚਾਚੀ ਕੀ ਬਾਗੀ ਹੋਊਗੀ।
ਹੌਲੀ ਹੌਲੀ ਕਹਿੰਦੀ ਮੈਂ ਤੁਰਿਆ ਆਵਾਂ, ਮੈਂ ਕਿਹਾ ਚੱਲ ਤੁਰਿਆ, ਰੋਟੀ ਖਾ ਕੇ ਬੈਠਣਾ, ਹਾਜ਼ਮੇ ਨਹੀਂ ਆਉਂਦੀ।
ਚੱਲ ਵਧੀਆ ਹੋ ਗਿਆ ਤੇ ਆਊਗੀ ਜਿਹੜਾ ਇੰਨੇ ਨਾਲ ਰੋਟੀ ਵੀ ਹਾਜ਼ਮੇ ਆ ਜਾਂਦੀ ਹੈ।
ਹੋਰ ਆ ਸਾਰੇ ਮਾਂਜੇ ਪਏ ਵੀਰਾ,
ਆਹ ਤਾਂ ਬਾਹਲਾ ਹੀ ਧੂੰਆਂ ਕਰੀ ਬੈਠੀ ਆਂ ਤੂੰ ਕੋਲੇ।
ਮੈਂ ਪਾਥੀ ਜੀ ਲਾ ਲਈ ਇਹ ਚ, ਮੈਂ ਕਿਹਾ ਹੋਇਆਗਾ ਹੋਰ ਸੇਕ ਜਾ ਹੋ ਜੂ, ਮੈਂ ਕਿਹਾ ਮਾੜਾ ਜਾ
ਚੱਲ ਊਂ ਤਾਂ ਲੋਟ ਹੈ, ਚਾਹੀਦਾ। ਤੇ ਚਾਚੀ ਨਾਲ ਕੰਮ ਧੰਦਾ ਇੱਧਰ ਕਰਾ ਦਿਆ ਕਰ, ਮੈਂ ਬਾੜੇ ਵਗ ਜਾਂਦੀ ਹਾਂ। ਚੰਗਾ
ਕਰਾਉਣੀ ਤਾਂ ਹੁੰਨੀ ਹੈਗੀ ਉਹ ਮੈਂ
ਹਾਂ,
ਐਂ ਬੋਲਦੀ ਆ
ਨਾਲ ਲੱਗ ਕੇ ਕਰਾ ਦਿਆ ਕਰ। ਬੋਲੀ ਮਾੜੀ ਜਿਹੀ ਸੁਧਾਰ ਲੈ ਤੂੰ ਆਪਦੀ, ਐ ਨਾ ਬੋਲਿਆ ਕਰ।
ਉਹ ਵੀ ਤਾਂ।
ਲੈ ਸਾਰਾ ਦਿਨ ਮੈਂ ਕਰਾਉਣੀ ਹੈ ਕੰਮ, ਭਾਂਡੇ ਵੀ ਮੈਂ ਹੀ ਮਾਂਜਦੀ ਹੈਗੀ। ਅੱਜ ਚੱਲ ਸਵਾਹ ਨਾ ਮਾਂਜਣ ਲੱਗ ਗਏ,
ਤੇ ਵਧੀਆ ਨਿੱਘੇ ਪਾ ਸਵਾਹ ਨਾਲ ਮਾਂਜੀ ਜਾਂਦੀ ਤੇਰੀ ਚਾਚੀ, ਤੂੰ ਧੋ ਦੇ ਬਸ, ਕੰਮ ਨਿਬੜ ਜੂਗਾ।
ਮੈਂ ਧੋ ਦਨੀ ਆ।
ਮੈਂ ਤਾਂ ਆਖਿਆ ਨਾ ਬਲ ਪਿੱਤਲ ਦੇ ਫਿਰ ਖਰਾਬ ਹੋ ਜਾਂਦੇ ਹੈਗੇ।
ਹਾਂ, ਕਿੱਥੇ ਤੇ ਐਸੇ ਜ਼ਬਾਨ ਨਾਲ ਕਹਦੇ ਵੀ ਕੋਈ ਨੀ ਬੀਬੀ ਮੈਂ ਕਰਾ ਦੂੰਗੀ, ਕਿੱਥੇ ਕਰਾਈ ਤਾਂ ਜਾਨੀ ਆ।
ਜ਼ਬਾਨਾਂ ਤਾਂ ਇਸ ਤਰ੍ਹਾਂ ਹੀ ਹੋ ਗਈਆਂ ਹੁਣ
ਹਾਂ
ਸਾਰਾ ਦਿਨ ਬਹਾਨੇ ਨਾਲ ਹੀ ਮੇਰੇ ਨਾਲ ਹੀ ਉੱਠੀ।
ਜਵਾਕਾਂ ਨੂੰ।
ਲੈ ਸੁਣ ਲਾ ਵੀਰ ਰੂਪਾ,
ਬਸ ਚੁੱਪੀ ਭਲੀ ਆ ਭੈਣੇ, ਬਾਖਰੂ ਬਾਖਰੂ ਕਰ ਲਿਆ ਕਰ ਤੜਕੇ ਹੱਥ ਨੇ।
ਮੈਂ ਤਾਂ ਬਾਖਰੂ ਬਾਖਰੂ ਕਰਦੀ ਆ, ਇਹਨੇ ਸਿਖਾਤਾ ਮੈਨੂੰ ਬਾਖਰੂ ਬਾਖਰੂ ਕਰਨਾ।
ਬਸ ਫਿਰ।
ਹੋਰ
ਮੈਂ ਕਿਹਾ ਕੁਛ, ਮੈਂ ਸਾਰਾ ਕੰਮ ਕਰਦਾ ਨਹੀਂ, ਜਿਵੇਂ ਤੂੰ ਕਹਿੰਦਾ ਨਹੀਂ ਉਵੇਂ ਮੈਂ ਕੰਮ ਕਰਦਾ ਨਹੀਂ ਹੈਗੀ।
ਆਪਣੇ ਟੱਬਰ ਚ ਹੈ ਨਹੀਂ ਸਰਦਾ ਬੋਲ ਕੇ।
ਆਪਣੇ ਤਾਂ ਕੋਈ ਬੋਲਦਾ ਨਹੀਂ ਜਿਵੇਂ ਤੂੰ ਬੋਲਦੀ ਆ। ਆਪਣੇ ਤਾਂ ਕੰਮ ਤਾਂ ਭਾਵੇਂ ਅਸੀਂ ਘੱਟ ਕਰ ਲਈਏ, ਜੇ ਸਾਨੂੰ ਬੇਬੇ ਬੋਲ ਮਾਰਦੀ ਨਾ ਵੀ ਫਲਾਨਾ ਕੰਮ ਕਰੋ, ਅਸੀਂ ਕਹਿੰਦੇ ਹਾਂ ਆ ਗਈਆਂ ਮੈਂ ਕਰ ਦਿੰਦੀ।
ਮੈਂ ਇੰਨਾ ਕੀ ਬੋਲਦੀ ਆ ਮੈਂ? ਤੇ ਫਿਰ ਮੈਂ ਵੀ ਤਾਂ ਹੀ ਕਹਿੰਦੀ ਵੀ ਕਰਦੀ ਹੈਗੀ, ਜਵਾਬ ਦਿੱਤਾ ਕਿਤੇ ਕੰਮ ਨੂੰ?
ਇਹਨੂੰ ਤਾਂ ਜਵਾਬ ਦਿੱਤਾ ਜੀ ਫਾਇਦਾ ਜਿਵੇਂ ਤੂੰ ਬੋਲਦੀ ਆ।
ਮੰਜੇ ਤਾਂ ਗਏ।
ਧੋ ਦੂੰ ਕੋਈ ਨਾ।
ਧੋ ਦੂਗੀ, ਚੱਲ ਕੋਈ ਨੀ। ਇਹ ਮੈਂ ਤੈਨੂੰ ਐਂ ਕਹਿਨੀ ਆ ਵੀ ਨਾ, ਤੇਰੀ ਚਾਚੀ ਨੂੰ ਮਸਾਂ ਟਕਾਇਆ ਦੇਖ ਆਪਾਂ ਆਪਾਂ ਤਾਂ ਹੈਗੇ ਆ ਚਾਰ ਜਾਣੇ, ਇਹ ਹੈਗੇ ਤਿੰਨ ਜਾਣੇ, ਤੇ ਆਪਣਾ ਕਿੰਨਾ ਖਰਚ ਸੀ ਪੁੱਤ, ਤੇ ਮਸਾਂ ਟਕਾਈ ਹੈ, ਤੇ ਆਪਣਾ ਨਾ ਚਾਰ ਸਾਲ ਹੋਰ ਇਕੱਠ ਚੱਲੀ ਚੱਲੂਗਾ।
ਹਾਂ।
ਕੰਮ ਤੂੰ ਭਾਵੇਂ ਘੱਟ ਕਰ ਲਿਆ ਕਰ, ਤੇਰੀ ਚਾਚੀ ਦਾ ਸਰੀਕਾ ਨਾ ਕਰਿਆ ਕਰ।
ਨਹੀਂ ਕਰਦੀ ਸਰੀਕਾ ਮੈਂ।
ਹਾਂ, ਘੱਟ ਕਰ ਲਿਆ ਕਰ ਕੰਮ ਦਾ ਤਾਂ ਕੋਈ ਨੀ, ਪਰ ਨਾ ਇੱਕ ਮੂਹਰੋਂ ਪੁੱਠਾ ਜਵਾਬ ਨਾ ਦਿਆ ਕਰ ਵੀ ਹਾਂ ਮੈਂ ਕਰਦੀ ਨੀ ਜਾਂ ਕਰਦੀ ਆ, ਤੇ ਪਿਆਰ ਨਾਲ ਕਿਹਾ ਕਰ ਵੀ ਹਾਂ ਚਾਚੀ ਮੈਂ ਕੰਮ ਕਰਦੀ ਹਾਂ। ਹੁਣ ਮੈਂ ਤੈਨੂੰ ਕਿਹਾ ਤਾਂ ਪਿਆਰ ਨਾਲ ਹੀ ਹੈ, ਤੂੰ ਕਹਦੇ ਵੀ ਹਾਂ ਮੰਮੀ ਬੀਬੀ ਮਜਾ ਦਿੰਨੀ ਆ ਮੈਂ ਭਾਂਡੇ ਬਸ, ਜਿੱਥੇ ਕਿ ਮਜਾਉਣੀ ਤਾਂ ਹੈਗੀ ਆ, ਉਸੇ ਗੱਲ ਨੂੰ ਤਾਂ ਪੁੱਤ ਸਿੱਧੀ ਪਾ ਲਾ ਤੇ ਉਸੇ ਨੂੰ ਪੁੱਠੀ ਪਾ ਲਾ।
ਚਲ ਠੀਕ ਆ, ਮੈਂ ਕੋਈ ਨਾ ਕਰਾ ਦਿਆ ਕਰੂੰ ਕੰਮ।
ਹਾਂ, ਤੇ ਹੋਰ ਆਏ ਤਾਂ ਨਰਮ ਨੇ ਫੇਰ ਵੀ ਨਾ, ਤਾਂ ਤੇਰੀ ਚਾਚੀ ਨਾਲੇ ਚਾਚਾ। ਹੁਣ ਤੇਰੇ ਪਾਪੇ ਤੋਂ ਤਾਂ ਦੇਖ ਡੱਕਾ ਕੰਮ ਨਹੀਂ ਹੁੰਦਾ, ਤੇ ਤੇਰੇ ਚਾਚਾ ਹੀ ਕਰਦਾ ਸਾਰਾ ਦਿਨ ਖੇਤ ਦਾ ਕੰਮ, ਤੇ ਬਣਦਾ ਤਾਂ ਆਪਣਾ ਵੀ ਬਰੋਬਰ ਹੀ ਆ ਇਹਨਾਂ ਦੇ।
ਐਂ ਤਾਂ ਹੈਗਾ ਫਿਰ।
ਫੇਰ ਤੇ ਜੇ ਹੁਣ ਉਹੀ ਗੱਲ ਅੱਡ ਦੀ ਦੁੰਮ ਚੱਕੀ ਸੀ ਤੇ ਆਪਾਂ ਕਿੱਥੋਂ ਦਿੰਦੇ ਇਹਨਾਂ ਨੂੰ ਪੰਦਰਾਂ ਲੱਖ? ਉਹ ਤਾਂ ਚੱਲ ਵਧੀਆ ਹੋ ਗਿਆ ਚਾਚੀ ਨੇ ਟਕਾਤਾ ਕੁਛ, ਭਾਈ ਬੇਬੇ ਮਰ ਜੂਗੀ ਆਪਣੀ ਦੇਖ।
ਚਾਚੀ ਆਈ ਸੀ?
ਚਾਚੀ ਆਈ ਸੀ, ਹਾਂ ਚਾਚੀ ਕਹਿ ਕੇ ਗਈ ਹੈ, ਫੇਰ ਹੀ ਇਹ ਮਾੜੇ ਜਿਹੇ ਟਿਕੇ ਆ ਵਿਚਾਰੇ, ਇਹ ਤਾਂ ਨਰਮ ਨੇ ਹਜੇ।
ਚੱਲ ਮੈਂ ਨਹੀਂ ਨਹੀਂ ਬੋਲਦੀ, ਮੈਂ ਮੈਂ ਤਾਂ ਕੁਛ ਬੋਲਦੀ ਵੀ ਨਹੀਂ ਤੇ ਨਹੀਂ।
ਹਾਂ, ਤੇ ਨਾਲੇ ਜੇ ਆਪਣੀ ਬੇਬੇ ਨੂੰ ਕੁਛ ਹੋ ਗਿਆ, ਆਪਾਂ ਚੁੱਲ੍ਹੇ ਅੱਡ ਕਰ ਲਏ ਸੀ ਜਿਵੇਂ ਕਰਨ ਨੂੰ ਫਿਰਦੀਆਂ ਸੀ, ਤੇ ਬੇਬੇ ਨੂੰ ਕੁਛ ਹੋ ਗਿਆ ਲੋਕ ਐਂ ਆਖਣਗੇ ਉਹ ਉਹਨਾਂ ਦੀ ਨਾ ਜਿਹੜੀ ਹੁਣ ਬਹੂ ਆਈ ਸੀ ਉਹਨੇ ਉਹ ਬੁੜੀ ਮਰਵਾਤੀ, ਵੀ ਉਹਨਾਂ ਦਾ ਤਾਂ ਦਰਾਣੀ ਜਠਾਣੀ ਦਾ ਇਕੱਠ ਚੱਲੀ ਜਾਂਦਾ ਸੀ, ਇਸ ਗੱਲ 'ਚ ਤੂੰ ਬਦਨਾਮ ਹੋਏਂਗੀ ਪੁੱਤ। ਚੰਗਾ, ਹਾਂ ਸਿਆਣੀ ਬਣ ਕੇ ਰਿਹਾ ਕਰ ਮੇਰੀ ਧੀ।
ਚੰਗਾ, ਮੈਂ ਨਹੀਂ ਬੋਲਦੀ। ਠੀਕ ਆ।
ਹੋਰ ਤੇ ਚਾਚੀ ਦੇ ਤਾਂ ਜਮੀ ਨਾ ਮੂਹਰੇ ਬੋਲੀ ਚੰਗਾ।
ਨਾ ਮੈਂ ਬੋਲਦੀ ਨਹੀਂ, ਪਹਿਲਾਂ ਵੀ ਨਹੀਂ ਬੋਲੀ ਮੈਂ ਕਦੇ।
ਆ ਭਾਂਡੇ ਮਾਂਜ ਕੇ ਚੱਕ ਲਿਆਈ ਚੰਗਾ।
ਚੱਲ ਮੈਂ ਚੱਕ ਲਿਆਉਂਗੀ।